ਆ ਨਾ ਕਈ ਕਿ ਜੌਂਡੀਅਰ ਤੇ ਸੈਂਕਰੋਮੈਕਸ ਗੇਅਰ ਆ, ਉਹ ਵੀ ਆਪਦੀ ਜਗ੍ਹਾ ਤੇ ਬਹੁਤ ਕੂਲ ਚੀਜ਼ ਆ, ਵਧੀਆ ਚੀਜ਼ ਆ, ਹਾਈ ਲੈਵਲ ਦੀ ਆ।
ਹੂੰ ਹੂੰ ਹੂੰ
ਪਰ ਜਦੋਂ ਇਹਦੇ ਗੇਅਰ ਆਪਾਂ ਚਲਾ ਲਈਏ ਨਾ ਇੱਕ ਵਾਰੀ, ਮੈਂ ਕਹਿੰਦਾ ਸਵਾਦ ਨਹੀਂ ਆਉਂਦਾ।
ਹੂੰ
ਉਹ ਇਹ ਜੀ ਇਨਲਾਈਨ ਪੰਪ ਏ, ਬੰਦ ਚਾਬੀ ਤੇ ਆ।
ਹੂੰ ਹੂੰ ਹਾਂ, ਆਹੋ ਯਾਰ, ਪੰਪ ਦੂਜਾ ਤੇ ਬੰਦ ਚ।
ਲੈ ਕਮਾਲ ਹੋਈ ਪਈ ਹੈ ਨਾ, ਪੰਪ ਇਨਲਾਈਨ ਏ, ਬੰਦ ਚਾਬੀ ਤੇ ਆ।
ਹਾਂ,
ਬੂਟ ਵੀ ਨਹੀਂ ਪਾਏ ਮੈਂ ਤਾਂ।
ਵੀ ਕੋਈ ਚੱਕਰ ਨਹੀਂ ਦੁਪਹਿਰੇ ਵੀ।
ਨਾ ਨਾ, ਘਰੇ ਆਪਣੇ ਜੌਂਡੀਅਰ ਵੀ ਹੈਗਾ, ਉਦਾਂ ਹਾਲੈਂਡ ਵੀ ਹੈਗਾ, ਉਹਨਾਂ ਤੇ ਲੋਡ ਪੈ ਜਾਂਦੀ ਜਦੋਂ ਕਿਤੇ ਆਪਾਂ ਕੰਪਿਊਟਰ ਕਿਰਾਏ ਤੇ ਚਲਾਈਦਾ, ਉਦੋਂ ਬੂਟ ਪਾਉਣੇ ਪੈਂਦੇ ਕਲੱਚ ਦੇ ਕੋਲ ਸੇਕ।
ਅੱਛਾ, ਠੀਕ।
ਤੇ ਦਬਨ ਦੁਬਨ ਵਾਲਾ ਵੀ ਸਿਸਟਮ ਨਹੀਂ ਹੈਗਾ ਇਹਦੇ 'ਚ, ਜਿਵੇਂ ਆਪਾਂ ਕਹਿ ਦਿੰਦੇ ਆ ਕਿ ਜਿਵੇਂ 855 ਦਬਦਾ ਆ, ਉਹ ਸਿਸਟਮ ਨਹੀਂ ਹੈ।
ਹੂੰ ਨਹੀਂ, ਇਹ ਐਂ ਹੀ ਰਹਿੰਦਾ ਜਦੋਂ ਇਹ ਚੱਕਰ।
ਇੰਨਾ ਸਮੂਥ ਡਰਾਈਵ ਆ ਨਾ ਇਹਦੀ, ਗੱਲਾਂ ਹੀ ਛੱਡ ਦਿੰਦੇ ਆਪਾਂ ਗੱਡੀ ਨਹੀਂ ਵੱਡੀ ਚਲਾਉਂਦੇ ਉਵੇਂ ਆ, ਕੋਈ ਐ ਝੋਲ ਝਾਲ ਵਾਲਾ ਤਾਂ ਨਾ ਕੋਈ ਹੈ ਹੀ ਨਹੀਂ।
ਅੱਛਾ। ਹੂੰ ਹੂੰ ਹੂੰ
ਜ਼ਿਆਦੀ ਸਪੀਡ 'ਚ ਉਹਦੇ ਵਿੱਚ ਚੌਥੇ ਤੋਂ ਸਿੱਧਾ ਪਹਿਲਾਂ ਵੀ ਕਰਦੇ ਆ, ਉਦੋਂ ਆਪਾਂ ਬ੍ਰੇਕ ਲਾਈਏ ਟਾਇਰਾਂ ਨੇ ਇੱਕ ਜਗ੍ਹਾ ਤੇ ਜੰਮਣਾ ਆ, ਜਦੋਂ ਆਪਾਂ ਗੇਅਰ ਛੋਟਾ ਕਰਾਂਗੇ ਉਹਨਾਂ ਨੇ ਹੌਲੀ ਸਗੋਂ
ਹਾਂ, ਉਹ ਆਪੇ। ਹਾਂ, ਹੂੰ
ਲੈ ਚਾਬੀ ਇਹ ਛੱਲਾ ਨਹੀਂ ਆਉਂਦਾ ਪਿਆ, ਲਓ ਵੇਖ ਲਓ ਕੀ ਚੀਜ਼ ਲੈ ਇਹ ਨਹੀਂ।
ਸਟਾਰਟ ਖੜਾ। ਆਹੋ ਯਾਰ, ਸਟਾਰਟ ਖੜਾ ਟਰੈਕਟਰ ਵੀ ਨਹੀਂ ਹਿਲਦਾ ਪਿਆ ਵਾਕਈ ਯਾਰ।
ਜਦੋਂ ਇਹ ਆਪਦੇ ਰੇਸ 'ਚ ਹੋ ਗਿਆ ਨਾ ਜਿੱਥੇ ਇਹਨੇ ਚੱਲਣਾ ਆ।
Kubota 5502 4x4 ਤੇ ਤੂੜੀ ਵਾਲੀ ਮਸ਼ੀਨ ਤੇ ਆਪਣੇ ਨਾਲ ਬਾਈ ਜੀ ਅਵਤਾਰ ਸਿੰਘ ਜੀ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਠੀਕ ਠਾਕ ਜੀ?
ਵਧੀਆ, ਚੜ੍ਹਦੀ ਕਲਾ, ਕਿਰਪਾ ਬਾਬਾ।
ਆ ਜਾਓ ਮਾੜਾ ਜਿਹਾ। ਇਹ ਬਾਈ ਜੀ ਆਪਾਂ ਇਸ ਵਾਰੀ ਹੀ ਲਿਆ ਟਰੈਕਟਰ ਕਿ ਕਦੋਂ ਲਿਆ ਏ?
ਇਹ ਵੀਰੇ ਇਸ ਵਾਰੀ ਆਪਾਂ ਲਿਆ ਟਰੈਕਟਰ ਤੇ ਪਹਿਲਾ ਸੀਜ਼ਨ ਗਿਆ ਆਪਣਾ ਤੂੜੀ ਵਾਲੇ ਰੀਪਰ ਤੇ।
ਅੱਛਾ ਜੀ, ਵੀ ਲੈ ਕੇ ਸਿੱਧਾ ਤੂੜੀ ਵਾਲੀ ਤੇ ਲਾਇਆ
ਹਾਂ ਹਾਂ, ਸਿੱਧਾ ਤੂੜੀ ਵਾਲੇ ਤੇ ਲਾਇਆ, ਕੋਈ ਮੋਡੀਫਿਕੇਸ਼ਨ ਨਹੀਂ, ਕੋਈ ਕੁਛ ਨਹੀਂਗਾ। ਜਿਵੇਂ ਏਜੰਸੀ ਚ ਆਇਆ ਸਿੱਧਾ, ਜੇ ਪਹਿਲੀ ਸਰਵਿਸ ਇਹਦੀ ਹੋਣੀ ਆ।
ਵੀ ਉਹ ਹਲੇ ਪਹਿਲੀ ਹੋਣੀ ਆ।
ਹਾਂਜੀ, ਪਹਿਲੀ ਹੋਣੀ ਆ ਸਰਵਿਸ ਇਹਦੀ।
ਤੇ ਕਿਵੇਂ ਆ ਟਰੈਕਟਰ, ਤੁਹਾਨੂੰ ਕਿਵੇਂ ਲੱਗਦਾ?
ਬੜਾ ਵਧੀਆ ਜੀ, ਬਹੁਤ ਵਧੀਆ।
ਵਧੀਆ।
ਇਦੋਂ ਪਹਿਲਾਂ ਆਪਣੇ ਕੋਲ 65 HP ਦਾ ਟਰੈਕਟਰ ਸੀ ਤੇ ਇਹ ਆਪਾਂ ਚਲੋ ਕੰਪਨੀ ਫਿਟ 50 ਦਾ ਹੀ ਹੈ, ਪਰ ਇਹ 65 ਨਾਲੋਂ 21 ਆ, 19 ਨਹੀਂਗਾ।
ਅੱਛਾ ਜੀ। ਹੂੰ ਵੀ ਪੂਰੀ ਕੰਮ ਕਰਦਾ।
ਪੂਰਾ ਜੀ, ਪੂਰਾ ਪੂਰਾ, ਬਹੁਤ ਬੈਸਟ ਕੰਮ ਕਰਦਾ ਹੈ।
ਇਹ ਹੁਣ ਕਿਹੜੇ ਗੇਅਰ 'ਚ ਆ ਜੀ?
ਹੁਣ ਚੌਥੇ 'ਚ ਹੋਊਗਾ ਜੀ, ਚੌਥੇ ਲੋ 'ਚ।
ਚੌਥੇ ਲੋ 'ਚ।
ਹਾਂ, ਹੋ ਸਕਦਾ ਪਹਿਲਾਂ ਮੀਡੀਅਮ ਹੀ ਲਾਇਆ ਹੋਵੇ ਮੁੰਡੇ ਨੇ।
ਬੜਾ ਤੇਜ਼ ਭੱਜਦਾ ਪਿਆ।
ਹਾਂ
ਤੇ ਇਹਨੂੰ ਜ਼ੋਰ ਦਾ ਤਾਂ ਤੁਸੀਂ ਦੱਸਤਾ।
ਹਾਂਜੀ,
ਇਹਨੂੰ ਕਿੰਨਾ ਟਾਈਮ ਹੋ ਗਿਆ ਲੈ ਨੂੰ? ਆ ਕਿੰਨੇ ਦਿਨ ਹੋ ਗਏ ਤੂੜੀ ਵਾਲੀ ਤੇ ਚੱਲਦੇ ਨੂੰ?
ਤੂੜੀ ਵਾਲੇ ਤੇ ਲਾਇਆ ਲਗਭਗ ਹਫਤਾ ਹੋ ਗਿਆ ਜੀ।
ਹਫਤਾ ਹੋ ਗਿਆ।
ਹਾਂ,
ਤੇ ਇਹ ਕੋਈ ਸੂਈ ਸਾਈ ਚੱਕਦਾ ਗਰਮ ਵਾਲੀ ਡਰਾਈਵਰ?
ਜਮਾ ਨਹੀਂ ਜੀ, ਜਮਾ ਨਹੀਂ। ਜਿੱਥੇ ਜਾ ਕੇ ਵਾਲ ਖੁੱਲ ਗਿਆ ਬਸ ਉਹ ਖੁੱਲ ਗਿਆ, ਉਦੋਂ ਗਾਂਹ ਨਹੀਂ ਗਰਮ ਹੁੰਦਾ।
ਹਾਂ, ਜਿਵੇਂ ਉੱਤੇ ਬੈਠਾ ਹੁਣ ਵੀਰ, ਇਹ ਬੇਟਾ ਹੀ ਹੈ ਤੁਹਾਡਾ?
ਹਾਂਜੀ ਹਾਂਜੀ ਬੇਟਾ ਜੀ।
ਤੁਸੀਂ ਤੇ ਬੇਟਾ ਆਪ ਹੀ ਚਲਾਉਂਦੇ, ਕੋਈ ਡਰਾਈਵਰ ਵੀ ਰੱਖਿਆ?
ਹਾਂ, ਆਪ ਹੀ ਨਹੀਂ, ਨਹੀਂ ਕੋਈ ਡਰਾਈਵਰ ਨਹੀਂਗਾ, ਆਪ ਹੀ ਚਲਾਉਣੇ।
ਤੇ ਉੱਤੇ ਬੈਠਾ ਕੋਈ ਪੈਰਾਂ ਨੂੰ ਸੇਕ ਸੂਕ ਜਮਾਂ?
ਜਮਾ ਨਹੀਂ ਜੀ, ਨਾ ਤਾਂ ਸੇਕ ਹੀ ਏ ਤੇ ਨਾ ਕੋਈ ਪਰੇਸ਼ਾਨੀ ਏ।
ਹਾਂ,
ਜਿਹੜਾ ਗੇਅਰ ਮਰਜ਼ੀ ਲਾ ਦਿਓ, ਇਹਨੇ ਤੋਰੀ ਪੈਣਾ ਮਸ਼ੀਨ ਦੀ, ਬਸ ਬਸ ਹੋਣੀ, ਇਹਨੂੰ ਕੋਈ ਪਰਵਾਹ ਨਹੀਂ, ਇਹਨੂੰ ਕੋਈ ਪਰਵਾਹ ਨਹੀਂ।
ਇਹਨੂੰ ਕੋਈ ਪਰਵਾਹ
ਦੂਜੇ ਨੰਬਰ ਤੇ ਵੇਖੋ, ਤੁਹਾਡੇ ਸਾਹਮਣੇ ਚੱਲਦਾ ਪਿਆ, ਵਿਹਲਾ ਚੱਲਦਾ ਪਿਆ।
ਆ। ਮੈਂ ਉਹੀ ਦੇਖਦਾ ਪਿਆ।
ਇੱਕ ਤਾਂ ਹੁੰਦਾ ਨਾ ਇੰਨੇ ਤੋਰੇ ਤੇ ਟਰੈਕਟਰ ਦੱਬ ਕੇ ਚੱਲਦਾ ਜਾਂ ਆਰਪੀਐਮ ਡਰਾਊ ਕਰਕੇ ਚੱਲਦਾ, ਮਸ਼ੀਨ ਮਗਰੋਂ ਗੇੜੇ ਤੋੜਨ ਡਈ, ਹੁਣ ਬਿਲਟਾਂ ਇਸ ਟਾਈਮ ਸਲਿੱਪ ਮਾਰਦੀਆਂ ਮਾੜਾ ਮਾੜਾ।
ਹਾਂ, ਮੈਂ ਉਹੀ ਦੇਖਦਾ ਪਿਆ ਵੀ ਚੱਕਰ ਪਤਾ ਨਹੀਂ ਕੀ ਹੈ ਵੀ ਇਹਨੂੰ ਪਤੰਦਰ ਨੂੰ ਕੋਈ ਪਤਾ ਹੀ ਨਹੀਂ ਲੱਗਦਾ ਪਿਆ।
ਹਾਂ ਹਾਂ,
ਇੱਕ ਇਹਦੀ ਆਵਾਜ਼ ਬੂਝ ਵੀ ਹੈ ਨੀ ਗੀ।
ਨਾ ਆਵਾਜ਼ ਹੈਗੀ ਹੈ ਜੀ। ਇੱਕ ਆਪਣੇ ਇਹਦੇ ਮਗਰ ਰਿਵਰਸ ਪੀਡੀਓ ਵਾਲਾ ਲੱਗਾ ਸਿਸਟਮ ਗੇਅਰ ਜਿਹਾ, ਪਰ ਲਗਭਗ 200 ਟਰਾਲੀ ਇਹ ਭਰ ਗਿਆ ਹੈ।
ਅੱਛਾ ਜੀ। ਹਾਂਜੀ।
ਅਜੇ ਤੱਕ ਸਾਨੂੰ ਲੋੜ ਹੀ ਨਹੀਂ ਪਈ ਪੁੱਠੇ ਗੇੜਨ ਦੀ, ਜਿੱਥੇ ਹੈਗਾ ਬਸ ਐਂ ਹੀ ਆ।
ਵੀ ਬੜਾ ਯਾਰ ਹਿਸਾਬ ਕਿਤਾਬ ਇਹਦਾ ਤਾਂ ਕਹਿਣਾ।
ਹਾਂ, ਹੁਣ ਤਾਂ ਬਲੇਡ ਵੀ ਲਗਭਗ ਮਸ਼ੀਨ ਤੇ ਜਮਾਂ ਡਾਊਨ ਹੋਏ ਪਏ ਆ, ਕਿਉਂਕਿ ਸੀਜ਼ਨ ਹੁਣ ਐਂਡ ਤੇ ਆ ਗਿਆ, ਬਸ 2-3 ਦਿਨਾਂ ਦਾ ਰਹਿ ਗਿਆ ਤੇ ਹੁਣ ਤਾਂ ਡਾਊਨ ਹੀ ਆ, ਵੀ ਘਾਲੋ ਘਰ ਜੀ ਦੀ ਬਦਲਣ ਦੀ, ਉਵੇਂ ਹੀ ਚੱਲੀ ਜਾਂਦੀ, ਜਮਾਂ ਡਾਊਨ ਬੋਲ ਹੀ ਹੋਇਆ ਪਿਆ।
ਹਾਂ। ਤੇਲ ਦਾ ਕੀ ਹਿਸਾਬ ਕਿਤਾਬ ਹੈ ਜੀ?
ਤੇਲ ਤਾਂ 22 ਟਰਾਲੀਆਂ ਭਰ ਜਾਂਦਾ ਜੀ ਟੈਂਕੀ ਨਾਲ।
22 ਟਰਾਲੀਆਂ ਟੈਂਕੀ ਨਾਲ।
ਹਾਂਜੀ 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 ਹਾਂਜੀ।
ਟੈਂਕੀ 'ਚ ਕਿੰਨਾ ਪੈ ਜਾਂਦਾ ਆਈਡੀਆ ਜਾ?
ਮੇਰੇ ਖਿਆਲ ਵੀ ਹੁਣ ਕਹਿਣ ਨੂੰ ਤਾਂ 65 ਲੀਟਰ ਦੀ ਕਹਿੰਦੇ ਆ, ਪਰ ਵਿੱਚ ਵੀ ਰਹਿ ਜਾਂਦਾ ਨਾ ਸਾਰਾ, ਤਾਂ ਆਪਾਂ ਬਾਲ ਵੀ ਨਹੀਂ ਚੱਕਦੇ।
60 ਕੁ ਲਾ ਲਓ, 60 ਕੁ ਲਾ ਲਓ।
ਹਾਂ ਹਾਂ, ਬਸ 60 ਕੁ ਲਾ ਲਓ ਤੁਸੀਂ, 60 ਕੁ ਲਾ ਲਓ।
60 ਲੀਟਰ ਨਾਲ
ਹਾਂ, 22 ਟਰਾਲੀਆਂ ਜੀ।
22 ਟਰਾਲੀਆਂ।
ਹਾਂਜੀ।
ਕੀ ਔਸਤ ਆ ਗਈ ਆਈਡੀਆ ਜਾ?
ਆਈਡੀਆ ਔਸਤ ਤੁਸੀਂ ਆਪ ਕੱਢ ਲਓ। ਹੁਣ ਇਹ ਜਾਲ ਵੀ ਇਹਦੇ 'ਚ ਹੈਗਾ ਏ ਆਪਣਾ 42 ਛਰੀਆਂ ਵਾਲਾ।
ਅੱਛਾ ਜੀ।
ਹਾਂ, 42 ਛਰੀਆਂ ਵਾਲਾ ਮਸ਼ੀਨ 'ਚ ਜਾਲ ਹੈ, ਪੂਰੀ ਤੂੜੀ ਫੁੱਲ ਬਰੀਕ ਆ।
ਆਹ ਕੰਮ ਤਾਂ ਯਾਰ ਤੁਹਾਡਾ, ਇਹ ਤਾਂ ਐਂ ਤੁਰਿਆ ਹੁੰਦਾ ਜਿਵੇਂ ਮਗਰ ਹਲ ਨਹੀਂ ਪਾਏ ਹੁੰਦੇ।
ਹਾਂ, ਇਹ ਐਂ ਹੀ ਚੱਲੀ ਜਾਂਦਾ।
ਵੀ ਇਹਨੂੰ ਕੋਈ ਚੱਕਰ ਜਿਹਾ ਹੀ ਨਹੀਂ ਲੱਗਦਾ ਜਿਵੇਂ ਨਾ, ਕੋਈ ਹਿਸਾਬ ਕਿਤਾਬ ਹੀ ਹੈ ਨਹੀਂ ਪਤੰਦਰ ਦਾ।
ਨਾ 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 ਨਾ। ਹਾਂ, ਇਹ ਤਾਂ ਇਹ ਮੁੰਡੇ ਨੂੰ ਆਪ ਆਣਾ ਵੀ ਹੌਲੀ ਤੋਰ ਵੀ ਸਫਾਈ ਨਹੀਂ ਮੁੜ ਕੇ ਰਹਿੰਦੀ, ਨਹੀਂ ਤਾਂ ਬਸ ਇਹ ਤਾਂ ਐਂ ਹੀ ਨੱਪੀ ਤੁਰਿਆ ਆਉਂਦਾ ਇਹਨੂੰ।
ਹਾਂ, ਮੈਂ ਉਹੀ ਵੇਖਦਾ ਵੀ ਨਾ ਐਂ ਤੁਰਿਆ ਆਉਂਦਾ ਜਿਵੇਂ ਮਗਰ ਤਵੀਆਂ ਨਹੀਂ ਪਾਈਆਂ ਹੁੰਦੀਆਂ ਜਾਂ ਹਲ ਪਾਏ ਹੁੰਦੇ ਵੀ ਦੱਬੀ ਗਿੱਲੀ ਆਉਂਦਾ।
ਹਾਂ ਹਾਂ ਹਾਂ। ਇੱਕ ਇਹ ਆ ਵੀ ਆਪਾਂ ਵੀਰਾਂ ਨੂੰ ਇਹ ਗੱਲ ਜ਼ਰੂਰ ਆਖਣੀ ਏ ਵੀ ਜਿਹੜੇ ਇਹਦੇ ਗੇੜੇ ਨੇ ਨਾ, ਉਹ ਜ਼ਰੂਰ ਰੀਪਰ ਨਾਲ ਮੈਚ ਹੋਣੇ ਚਾਹੀਦੇ।
ਹਾਂ।
ਹੁਣ ਇਹਦੀ 12-10 ਦੀ ਪੁਲੀ ਚੱਲਦੀ ਪਈ ਏ।
ਅੱਛਾ ਜੀ।
ਮੈਂ ਆਮ ਵੀਡੀਓ 'ਚ ਵੇਖਿਆ ਕੁਬੋਟਾ ਇਸੇ ਜਗਤ ਜੀ ਦੇ ਰੀਪਰ ਤੇ, ਉਹ ਪਾਈ ਫਿਰਦੇ ਆਪਣੀ 14-10 ਦੀ।
ਓਕੇ, ਉਹ ਫਿਰ ਚੱਕਰ ਮਿਲਦੇ ਨਹੀਂ।
ਹਾਂ, ਉੱਥੇ ਚੱਕਰ ਮਿਲਦੇ ਨਹੀਂਗੇ, ਫਿਰ ਉਹ ਟਰੈਕਟਰ ਤੇਲ ਵੀ ਵੱਧ ਖਾਊ, ਟਰੈਕਟਰ ਤੋਰਾ ਵੀ ਨਹੀਂ ਲੈਣਾ, ਸਾਰੀਆਂ ਗੱਲਾਂ ਹੀ ਆਊ ਹਨਾ।
ਹਾਂ
ਹਾਂ, ਜਿਹੜੇ ਆਰਪੀਐਮ ਨੇ ਮੈਚ ਕਰਨੇ ਬਹੁਤ ਜ਼ਰੂਰੀ ਆ।
ਹਾਂ, ਕਿਉਂਕਿ ਟਰੈਕਟਰ ਨਾਲ ਦਾ ਤਾਲਮੇਲ ਬੈਠੂ ਫੇਰ ਹੀ ਹੈ ਨਾ।
ਹਾਂ, ਇਹ 1900 ਚੱਕਰ ਤੇ ਚੱਲਦਾ ਇਸ ਟਾਈਮ।
ਠੀਕ ਆ ਵੀਰੇ।
ਹਾਂ,
ਇਹ ਟਰੈਕਟਰ ਕਿਹੜੇ ਕਿਹੜੇ ਆ ਪਾਪਾ, ਇਹ ਕਿਹੜੇ ਕਿਹੜੇ ਪਹਿਲਾਂ ਇੱਥੇ ਤੂੜੀ ਵਾਲੀ ਤੋਂ ਲਾਇਆ ਸੀ ਕੋਈ ਪਹਿਲਾਂ ਹੋਰ ਕਿ ਨਹੀਂ?
ਤੂੜੀ ਵਾਲੇ ਤੇ ਟਰੈਕਟਰ ਬੜੇ ਲੰਘ ਗਏ ਜੀ, ਦੋ ਜੌਂਡੀਅਰ ਲੰਘ ਗਏ, ਇੱਕ ਸੋਨਾਲੀਕਾ ਲੰਘ ਗਿਆ, ਇੱਕ 655 ਲੰਘ ਗਿਆ।
ਅੱਛਾ, ਤੁਸੀਂ ਤੂੜੀ ਦਾ ਕੰਮ ਸ਼ੁਰੂ ਤੋਂ ਹੀ ਕਰਦੇ ਹੋ?
ਸ਼ੁਰੂ ਤੋਂ ਬਹੁਤ ਟਾਈਮ ਦੀ ਜੀ ਤੂੜੀ। ਹੁਣ ਤਾਂ ਹੀ ਸਾਨੂੰ ਬਾਹਲਾ ਉਹ ਨਹੀਂ ਨਾ ਹੈਗਾ ਵੀ ਛੇਤੀ ਛੇਤੀ ਟਰਾਲੀਆਂ ਭਰ ਗਏ ਜਾਂ ਕੁਛ ਕਰਕੇ, ਜਿਵੇਂ ਕਹਿ ਲਓ ਵੀ ਸਾਡਾ ਹੁਣ ਚਾਅ ਜਿਹਾ ਲੱਥਾ ਹੋਇਆ। ਹੁਣ ਤਾਂ ਇਹ ਹੀ ਬਸ ਕੰਮ ਕਰਨਾ, ਬਸ ਉਸ ਹਿਸਾਬ ਨਾਲ ਚਲਾਈ ਜਾਈਦਾ।
ਫੇਰ ਵੀ ਪਤੰਦਰ ਵੀਰ ਬਹੁਤ ਤੇਜ਼ ਦੱਬੀ ਆਉਂਦਾ ਕੰਮ।
ਹਾਂ, ਬਹੁਤ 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 ਜੀ।
ਖੁਸ਼ ਆ ਵੀਰ ਇਹ ਬ੍ਰਾਂਡ ਦਾ। ਮਤਲਬ ਇੱਕ ਹੁੰਦਾ ਨਾ ਚੀਜ਼ ਆਪਾਂ ਨਵੀਂ ਕੋਈ ਲੈਨੇ ਆ, ਤੁਹਾਡੇ ਬੇਟੇ ਨੇ ਕਿਹਾ ਨਹੀਂ ਵੀ ਆਪਾਂ ਇਹ ਨਹੀਂ ਲੈਣਾ ਜਾਂ ਹੋਰ ਕੋਈ ਲੈਣਾ?
ਮੈਂ ਕਹਿੰਦਾ ਬੜਾ ਕਹਿੰਦਾ ਸੀ, ਹੁਣ ਕਹਿੰਦਾ ਵੀ ਡੈਡੀ ਟਰੈਕਟਰ ਹੀ ਹੁਣ ਚਲਾਇਆ।
ਹਾਂ। ਅੱਛਾ,
ਹੁਣ ਕਹਿੰਦਾ ਵੀ ਟਰੈਕਟਰ ਹੀ ਆਪਾਂ ਡੈਡੀ ਹੁਣ ਚਲਾਇਆ, ਹੁਣ ਤੇ ਕਰਦਾ ਐਵੇਂ ਕਹਿਣਾ ਜਿਵੇਂ ਕਹਿ ਲਓ। ਹਾਂ।
ਕਿਉਂਕਿ ਇਹਦੇ ਨਾਲ ਹਰ ਚੀਜ਼ 'ਚ Ranjodh ਜੀ ਕੁਆਲਿਟੀ ਆ।
ਹੂੰ
ਜੇ 3 ਸਪੀਡ ਤੇ ਸਹੀ ਮੈਨੇ 3 ਸਪੀਡ ਟਰੈਕਟਰ ਹੀ ਇਹ ਆ, ਕਿਉਂਕਿ ਹਰ ਗੇਅਰ 'ਚ ਸਪੀਡ ਆਪਾਂ ਨੂੰ ਇੱਕੋ ਜਿਹੀ ਪੈਂਦੀ।
ਹੂੰ
ਹੁਣ ਕਈ ਟਰੈਕਟਰ ਕਹਿਣ ਨੂੰ ਤਾਂ 3 ਸਪੀਡ ਨੇ, ਉਹ ਜਦੋਂ ਆਪਾਂ ਇੱਕ ਨੰਬਰ ਚੇਂਜ ਕਰਨੇ ਗੇਅਰ ਦਾ, ਤੋਰੇ ਦੇ ਬੜਾ ਜ਼ਿਆਦਾ ਫਰਕ ਪੈ ਜਾਂਦਾ ਹਨਾ।
ਹੂੰ ਹੂੰ। ਇਹਦੇ ਸਾਰੇ ਅੱਡੋ ਅੱਡਾ।
ਹਾਂ, ਸਾਰੇ ਜੀ ਸਭ ਕੋਈ ਸਪੀਡ ਨਹੀਂ ਮਿਲਦੀ, ਸਭ ਸਪੀਡਾਂ ਅੱਡੋ ਅੱਡ ਨੇ ਤੇ ਬੜੀਆਂ ਸੋਹਣੀਆਂ ਸਪੀਡਾਂ ਨੇ। ਜਿਵੇਂ ਆਪਾਂ ਮੰਨ ਲਓ ਦੂਜੇ ਮੀਡੀਅਮ 'ਚ ਚੱਲਦਾ ਪਿਆ ਟਰੈਕਟਰ, ਤੀਜੇ ਮੀਡੀਅਮ ਤੋਂ ਪਹਿਲਾਂ ਇਹ ਵਿੱਚ ਪਹਿਲਾ ਆ ਜਾਊਗਾ।
ਹੂੰ। ਓਕੇ,
ਹਾਂ ਵੀ ਵਿੱਚ ਪਹਿਲਾ ਗੇਅਰ ਫੇਰ ਆ ਜਾਂਦਾ।
ਠੀਕ ਹੈ ਜੀ।
ਦੂਜੇ ਮੀਡੀਅਮ ਤਾਂ ਆਪਾਂ ਤੀਜਾ ਮੀਡੀਅਮ ਹੀ ਲਾਵਾਂਗੇ ਨਾ, ਵਿਚਕਾਰ ਫਿਰ ਪਹਿਲਾ ਆ ਗਿਆ।
ਹਾਂ ਹਾਂ, ਓਕੇ।
ਹਾਂ, ਸਪੀਡਾਂ ਬਹੁਤ ਸੋਹਣੀਆਂ ਨੇ, ਲਿਫਟ 'ਚ ਹਰ ਚੀਜ਼ 'ਚ ਕੁਆਲਿਟੀ ਆ।
ਵੀ ਸਪੀਡਾਂ ਇਹਦੀਆਂ ਉਸ ਹਿਸਾਬ ਨਾਲ। ਤੁਹਾਨੂੰ ਡਰ ਜਿਹਾ ਨਹੀਂ ਲੱਗਾ ਜਿਵੇਂ ਆ ਜਾਓ ਜਿਵੇਂ?
ਤੇ ਡਰ ਤਾਂ ਬਹੁਤ, ਵਾਕਈ ਵਾਕਈ ਸੱਚੀ ਗੱਲ ਏ, ਡਰ ਤਾਂ ਸੱਚੀ ਗੱਲ ਜਿੰਨਾ ਚਿਰ ਚਲਾ ਨਹੀਂ ਲਿਆ ਓਨਾ ਚਿਰ ਹੀ ਮਨ 'ਚ ਰਿਹਾ ਹੈ ਵੀ ਪੈਸੇ ਖਰਚ ਲਏ ਨੇ ਕੀ ਕਰਾਂਗੇ ਹਨਾ, ਵੀ ਕੱਲ ਨੂੰ ਕੋਈ ਚੀਜ਼ ਸੈੱਟ ਨਾ ਬੈਠੀ ਤੇ ਹੈਂ।
ਹਾਂ, ਕਿਉਂਕਿ ਹਾਂ ਜਿਹੜੀ ਹੁੰਦੀ, ਹਾਂ ਮੈਂ ਤਾਂ ਹੀ ਪੁੱਛਿਆ।
ਪਰ ਨਹੀਂ, ਉਦੋਂ ਤਾਂ ਮੈਂ ਕਹਿੰਦਾ ਸਾਰੇ ਵਹਿਮ ਨਿਕਲ ਗਏ, ਸਾਰੇ ਵਹਿਮ ਨਿਕਲ ਗਏ, ਡੀਜ਼ਲ ਪੱਖੋਂ, ਚਲਾਈ ਪੱਖੋਂ, ਬਾਹਰ ਨਜ਼ਾਰਾ ਯਾਰ।
ਨਿਕਲ ਗਏ। ਹੂੰ
ਉਹ ਮੇਰੀ ਸੁਣ ਗੱਲ, ਜਦੋਂ ਟਰੈਕਟਰ ਸੌਖਾ ਡਰਾਈਵਰ ਸੌਖਾ।
ਹੂੰ। ਹਾਂ।
ਜੇ ਟਰੈਕਟਰ ਆਪਣਾ ਕੰਮ ਨਹੀਂ ਨਾ ਕਰਦਾ ਪਿਆ, ਟਰੈਕਟਰ ਤਾਂ ਔਖਾ ਹੈ ਹੀ ਹੈ, ਨਾਲ ਡਰਾਈਵਰ ਵੀ ਔਖਾ ਉਨਾ ਹੀ ਹੋ ਗਿਆ।
ਹੂੰ ਹੂੰ। ਉਹ ਕਲਪ ਜਾਂਦਾ ਫਿਰ।
ਕਲੱਚ ਦਿਓ, ਉਹ ਕਰੋ, ਆਹ ਕਰੋ ਹਨਾ, ਉੱਚਾ ਕਰਾ, ਨੀਵਾਂ ਕਰੋ, ਆਹ ਤੁਹਾਨੂੰ ਕੇਰ ਕੂਰ ਤੋਂ ਲਿਫਟ ਨੂੰ ਹੱਥ ਲਾਉਣਾ ਹੈ, ਨਹੀਂ ਤਾਂ ਬਸ ਸਿੱਧਾ ਵੇਖੀ ਜਾਓ, ਪਿੱਛੇ ਵੇਖਣ ਦੀ ਲੋੜ ਹੀ ਨਹੀਂ।
ਹੂੰ।
ਥੱਬਾ ਆ ਜੇ, ਕੁਛ ਆ ਜੇ, ਚੱਲ ਬਈ।
ਮੈਂ ਕਹਿੰਦਾ ਇਹਨੇ ਆਪਣੇ ਵਹਿੰਦਿਆਂ ਵਹਿੰਦਿਆਂ ਜਗ੍ਹਾ ਖਾਲੀ ਕਰ ਦਿੱਤੀ ਏ।
ਹਾਂ ਹਾਂ
ਮੇਰੇ ਟਾਈਮ ਕੀ ਹੋਇਆ ਪਤੰਦਰ ਨਾ।
ਹਾਂ,
ਇਹ ਮਤਲਬ ਜਦੋਂ ਵੀਡੀਓ ਤੋਂ ਬਾਅਦ ਵੀ ਐਂ ਹੀ ਚੱਲਣਾ ਨਾ, ਕੋਈ ਸਾਡੇ ਕਰਕੇ ਤਾਂ ਨਹੀਂ ਗੇਅਰ ਗੁਰ ਲਾਇਆ?
ਬਿਲਕੁਲ ਜੀ, ਬਿਲਕੁਲ ਬਿਲਕੁਲ। ਨਾ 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 ਨਾ, ਇਸ ਕਰਕੇ Ranjodh ਜੀ ਜ਼ਰੂਰ ਥੋੜਾ ਸਲੋ ਕਰੀਦਾ ਵੀ ਆ ਸਫਾਈ ਨਹੀਂ ਥੱਲੇ ਰਹਿੰਦੀ ਪੂਰੀ, ਉਸ ਕਰਕੇ ਜ਼ਰੂਰ ਥੋੜਾ ਬਲਾ ਕਰੀਦਾ।
ਹਾਂ।
ਪਰ ਉਵੇਂ ਟਰੈਕਟਰ ਨੂੰ ਕੋਈ ਫਰਕ ਨਹੀਂ, ਕੋਈ ਨਾ ਗਰਮ ਦੀ ਪ੍ਰੋਬਲਮ, ਨਾ ਕੋਈ ਲੈਣੀ ਨਾ ਕੋਈ ਦੇਣੀ, ਉਵੇਂ ਭਾਵੇਂ ਜਿੰਨਾ ਚਿਰ ਮਰਜ਼ੀ ਨੂੰ ਐਂ ਚਲਾਈ ਜਾਓ।
ਹੂੰ।
ਰਾਤ ਨੂੰ ਹੁਣ ਬੰਦੇ ਥੱਕ ਜਾਂਦੇ ਨੇ 10 ਵਜੇ ਆਪ ਹੀ ਡੱਕਣਾ, ਇਹਨੂੰ ਕੋਈ ਫਰਕ ਨਹੀਂਗਾ ਵੀ ਤਰੇਲ ਪੈ ਗਈ, ਇਹ ਨਹੀਂ ਵੀ ਇਹ ਟਰੈਕਟਰ ਨਹੀਂ ਚੱਲਣਾ, ਇਹਨੇ ਚੱਲੀ ਜਾਣਾ, ਇਸੇ ਤਰ੍ਹਾਂ ਹੀ ਚੱਲੀ ਜਾਣਾ।
ਅੱਛਾ, ਸ਼ਾਮ ਇਹ ਸਵੇਰ ਕਿੰਨੇ ਵਜੇ ਲੱਗਦੇ ਆ ਤੁਸੀਂ?
ਸੁੰਮਾ ਲਾ 8:30 ਵਜੇ ਥੱਕੇ ਥੁੱਕੇ ਹੋਈਦਾ ਬਸ ਉਸ ਹਿਸਾਬ ਨਾਲ ਕਿ ਨਹੀਂ।
ਸਾਢੇ ਹੂੰ,
ਹਾਂ, 8:30 ਵਜੇ ਚਲਾਈਦਾ ਤੇ ਰਾਤ ਨੂੰ 9 9:30 ਬੰਦ ਕਰ ਦਈਦਾ, ਕਿਉਂਕਿ ਬੰਦੇ ਹੀ ਥੱਕ ਜਾਂਦੇ ਹਨ।
ਠੀਕ।
ਹਾਂ, ਆਪ ਹੀ ਥੱਕ ਜੀਦਾ, ਆਖੀ ਤਾਂ ਚਲੋ ਕੋਈ ਗੱਲ ਨਹੀਂ।
ਹੂੰ।
ਹਾਂ,
ਕਿੰਨੀਆਂ ਟਰਾਲੀਆਂ ਦੀ ਔਸਤ ਪੈ ਜਾਂਦੀ ਦਿਨ ਦੀ?
22 23 24 ਉਹ ਵੀ ਵਿੱਚੋਂ ਰੋਕ ਰੋਕ ਕੇ। ਹੁਣ ਤੁਹਾਡੇ ਸਾਹਮਣੇ ਆਪਾਂ ਕਿੰਨਾ ਚਿਰ ਰੁਕੇ ਰਹੇ ਹਾਂ, ਸਾਡਾ ਸਾਰਾ ਦਿਨ ਮਾਹੌਲ ਐਂ ਜਿਹਾ ਰਹਿੰਦਾ ਵੀ।
ਹੂੰ।
ਹਾਂ, ਉਹ ਨਹੀਂ ਵੀ ਖਿੱਚ ਕੇ ਨਹੀਂ ਵੀ ਦਵਾ ਦਵਾ ਲਿਆਓ ਟਰਾਲੀਆਂ ਦੀ, ਚਲੋ ਜੀ।
ਉਹ ਨਹੀਂ ਹੈਗਾ ਵੀ।
ਜੇ ਚਾਹ ਪਾਣੀ ਆ ਗਿਆ ਸੀ ਤਾਂ ਵੀ ਡੱਕ ਲੈਣਾ, ਜੇ ਟਰਾਲੀ ਵੀ ਨਹੀਂ ਆਈ ਤਾਂ ਵੀ ਡੱਕ ਲੈਣਾ।
ਹੂੰ ਹੂੰ। ਆ ਹੁਣ ਵੇਖਦੇ ਵੈਸੇ ਟਰਾਲੀ ਆਉਣ ਦਾ ਟਾਈਮ ਲੱਗ ਗਿਆ।
ਹਾਂ ਹਾਂ ਹਾਂ, ਬਸ ਆ ਚੀਜ਼ਾਂ ਨੇ।
ਵੀ ਆਪਦਾ ਹੀ ਕੰਮ ਹੈ, ਵੀ ਕੋਈ ਜ਼ਿਆਦਾ ਨਹੀਂ ਉਹ ਹੈਗਾ।
ਹਾਂ ਹਾਂ, ਨਹੀਂ ਉਹਨਾਂ ਖਿੱਚ ਕੇ ਨਹੀਂ ਕੰਮ ਕਰਦੇ ਜੀ।
ਹੂੰ। ਇਹ ਟਰੈਕਟਰ ਆਪਣੇ ਕਿੱਥੋਂ ਲਿਆ ਜੀ? ਆਪਾਂ ਨੂੰ ਕਿਹੜਾ ਸ਼ਹਿਰ ਲੱਗਦਾ ਇੱਥੇ?
Ranjodh ਤਾਂ ਆਪਾਂ ਨੂੰ ਜੀਰੇ ਹੀ ਲੱਗਦਾ, ਆਪਾਂ ਜੀਰੋ ਹੀ ਲਿਆ ਸੀ।
ਫਿਰ ਤਾਂ ਸਰਪੰਚ ਸਾਹਿਬ ਤੋਂ ਲਿਆ ਹੋਣਾ।
ਹਾਂ ਬਿਲਕੁਲ ਜੀ, ਸਰਪੰਚ ਸਾਹਿਬ ਤੇ ਲਿਆ ਜੀ।
ਕਿਵੇਂ ਦੇ ਆ ਬੰਦੇ?
ਬੜੇ ਚੰਗੇ ਆ ਜੀ, ਬਹੁਤ ਚੰਗੇ ਆ।
ਸੱਚੀ ਦੱਸਿਓ, ਉਵੇਂ ਨਹੀਂ ਕਹਿਣਾ,
ਨਾ ਜੀ ਨਾ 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 ਜੀ, ਬਹੁਤ ਚੰਗੇ, ਜਿਵੇਂ ਕਹਿ ਦਈਏ ਕਦੀ ਉਹਨਾਂ ਨਾ ਕੀਤੀ ਹੀ ਨਹੀਂ।
ਉਵੇਂ ਨਾ ਕਹਿ ਦਿਓ ਭਲਾ ਵੀ ਉਹ ਮੇਰਾ ਆੜੀ ਹੈ ਤੇ ਤੁਸੀਂ ਤਾਂ ਕਹਿ ਦਿਓ।
ਨਾ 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 ਜੀ, ਬਹੁਤ ਵਧੀਆ ਬੰਦੇ ਆ ਜੀ, ਬਹੁਤ ਵਧੀਆ, ਕੋਈ ਮੁੱਲ ਹੀ ਨਹੀਂ।
ਵਧੀਆ ਡੀਲ ਹੋਈ।
ਬਿਲਕੁਲ ਜੀ, ਬਿਲਕੁਲ ਬਿਲਕੁਲ, ਹੱਸਦਿਆਂ ਖੇਡਦਿਆਂ ਚੁਟਕੀ ਚ ਹੋਈ ਆ ਜੀ।
ਅੱਛਾ,
ਹੋਰ ਹੱਸਦਿਆਂ ਖੇਡਦੇ ਹੋਈ ਜੀ, ਕੋਈ ਹੈ ਨਹੀਂ।
ਚਲੋ ਵਧੀਆ।
ਹਾਂ, ਵਾਧੂ ਜੀ ਵਾਧੂ, ਜਿਵੇਂ ਕਹਿ ਤਾ ਉਹਨਾਂ ਕਿਹਾ ਹੀ ਨਹੀਂ ਕੋਈ ਗੱਲ, ਜਿਵੇਂ ਕਹਿ ਤਾ।
ਮਾਨ ਤਾਨ ਕੀਤਾ ਪੈਸੇ ਧੇਲੇ ਨੂੰ? ਵੈਰੀ ਗੁੱਡ।
ਹਾਂ ਬਿਲਕੁਲ ਜੀ, ਬਿਲਕੁਲ ਬਿਲਕੁਲ ਬਿਲਕੁਲ, ਬੰਦਾ ਬਹੁਤ ਘੈਂਟ ਆ ਜੀ।
ਬੰਦਾ ਹੈ ਹੀ ਘੈਂਟ ਆ ਵੀ। ਹਾਂ, ਮੈਂ ਆਪਾਂ ਐਵੇਂ ਕਹਿ ਦਈਏ, ਹਾਂ ਵੀ ਬੰਦਾ ਗੱਲ ਸੁਣਨ ਵਾਲਾ, ਠੰਡਾ ਬੰਦਾ, ਕਾਹਲੀ ਨਹੀਂ ਕਰਦਾ।
ਗੱਲ ਹੀ ਬੰਦੇ ਦੀ ਹੈ ਜੀ, ਮੇਨ ਗੱਲ ਹੀ ਬੰਦੇ ਦੀ ਆ ਬਸ। ਹਾਂ ਬਿਲਕੁਲ ਜੀ, ਬਿਲਕੁਲ ਬਿਲਕੁਲ ਬਿਲਕੁਲ, ਨਾ ਜੀ ਨਾ, ਬਿਲਕੁਲ ਜੀ।
ਚਲੋ ਆਪਾਂ ਕਿਸੇ ਬ੍ਰਾਂਡ ਨੂੰ ਮਾੜਾ ਤਾਂ ਨਹੀਂ ਕਹਿੰਦੇ, ਸਾਰੇ ਆਪੋ ਆਪਣੀ ਥਾਂ ਵਧੀਆ।
ਹਾਂਜੀ ਹਾਂਜੀ
ਜਿਹੜੇ ਹੁਣ ਤੱਕ ਟਰੈਕਟਰ ਤੁਸੀਂ ਚਲਾਏ ਆ ਹਨਾ, ਆਪਾਂ ਕਿਸੇ ਦਾ ਨਾਂ ਨਹੀਂ ਲੈਂਦੇ ਕਿਉਂਕਿ ਐਵੇਂ ਵੀਰ ਭਰਾ ਕਹਿਣਗੇ ਯਾਰ ਫਲਾਣੇ ਨੂੰ ਮਾੜਾ ਕਹਿੰਦੇ ਉਹਨੂੰ ਆ, ਪੱਕਾ ਤੋਂ ਸਾਰੇ ਵਧੀਆ
ਹਾਂਜੀ, ਹਾਂ ਬਿਲਕੁਲ ਜੀ, ਬਿਲਕੁਲ ਬਿਲਕੁਲ। ਹਾਂ ਹਾਂ ਨਾ ਜੀ, ਕਾਹਨੂੰ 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 ਕਾਹਨੂੰ, ਜਿਹੜਾ ਕਮਾਈ ਕਰਦਾ ਚੰਗਾ ਜੀ।
ਚੰਗਾ।
ਹਾਂ
ਹੁਣ ਤੱਕ ਸੈਟੀਸਫਾਈ ਹੋਏ ਤੂੰ?
ਬਿਲਕੁਲ ਜੀ, ਪੂਰੀ ਤਰ੍ਹਾਂ ਪੂਰੀ ਤਰ੍ਹਾਂ। ਜਿਵੇਂ ਕਹਿੰਦੇ ਨੇ ਗੱਡੀ ਕੋਈ ਲਾਈਨ ਤੇ ਚੜ ਗਈ, ਲਾਈਨ ਤੇ ਚੜ ਗਈ, ਸਵਾਦ ਹੀ ਆ ਗਿਆ।
ਸਵਾਦ ਸਵਾਦ ਹੀ ਆਈ ਜਾਂਦਾ ਹੈ।
ਤੁਹਾਨੂੰ ਐ ਵੇਖ ਕੇ ਨਹੀਂ, ਟਰੈਕਟਰ ਚੱਲਦੇ ਵੇਖ ਕੇ ਤੁਹਾਨੂੰ ਸਵਾਦ ਆਇਆ।
ਮੈਂ ਇਸ ਗੱਲੋਂ ਹੈਰਾਨ ਆ ਵੀ ਇਹ ਪਤੰਦਰ ਦੱਬੀ ਕਿਵੇਂ ਫਿਰਦਾ ਇਹਨੂੰ, ਮੈਂ ਉਸ ਗੱਲ ਤੋਂ ਜ਼ਰੂਰ ਹੈਰਾਨ ਆ।
ਬਸ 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 ਬਸ। ਹਾਂ, ਜਿਹੜਾ ਵੇਂਦਾ ਉਹਨੂੰ ਹੀ ਸਵਾਦ ਆ ਜਾਂਦਾ ਨੇ।
ਹਾਂ ਇਹ ਵਾਕਈ।
ਚੀਜ਼ ਹੀ ਇਹੋ ਜਿਹੀ ਹੈ।
ਹਾਂ ਆ ਜਾ ਯਾਰ, ਤੈਨੂੰ ਹੀ ਬੁਲਾਉਣੇ ਆ, ਵੀਰ ਇਸ਼ਾਰੇ ਕਰਦਾ ਵਾ ਵੀ ਮੈਂ ਵੀ ਆਉਣਾ। ਇੱਥੇ ਰੋਕ ਕੇ ਤੂੰ ਆ ਜਾ ਹੁਣ। ਤੁਸੀਂ ਲਾ ਲਓ ਗੇੜਾ ਫਿਰ ਅੰਕਲ, ਮੈਂ ਵੀਰ ਨਾਲ ਦੋ ਗੱਲਾਂ ਮਾਰ ਲਾਂ।
ਹਾਂ ਹਾਂ ਜ਼ਰੂਰ ਜੀ।
ਉਹ ਪਤੰਦਰ ਸਲੋ ਰੇਸ ਤੇ ਵੀ ਉਦਾਂ ਦੇ ਹੀ ਆ, ਤੇਜ਼ ਤੇ ਵੀ ਉਦਾਂ ਹੀ ਆ ਨਾ। ਵੀਰ ਨੂੰ ਆਪਾਂ ਟਰੈਕਟਰ ਤੋਂ ਉਤਾਰ ਲਿਆ ਥੱਲੇ। ਵੀਰੇ ਤੂੰ ਟਰੈਕਟਰ ਚਲਾਉਂਦਾ ਪਿਆ ਸੀ, ਮੈਂ ਅੱਗੇ ਅੰਕਲ ਨਾਲ ਵੀ ਗੱਲ ਕਰਦਾ ਪਿਆ ਸੀ, ਇਹ ਤੇਜ਼ ਬੜਾ ਚੱਲਦਾ ਪਿਆ, ਕਿਹੜੇ ਗੇਅਰ 'ਚ ਸੀਗਾ?
ਹਾਂਜੀ, ਇਹ ਲੋਹ ਦੇ ਚੌਥੇ 'ਚ ਸੀ ਜੀ।
ਚੌਥੇ ਲੋ 'ਚ।
ਹਾਂਜੀ,
ਬੜਾ ਤੋਰਾ ਯਾਰ, ਕਿੰਨੇ ਟਾਈਮ 'ਚ ਟਰਾਲੀ ਭਰ ਦਿੰਦਾ?
ਜੇ ਟਰਾਲੀ ਨਾਲ ਦੀ ਨਾਲ ਪਵਾਈ ਆ ਤੇ 8-9 ਮਿੰਟ ਲੱਗਦੇ ਆ, ਲਾਂਗਾ ਮੋਟਾ ਹੋਵੇ ਤਾਂ।
ਅੱਛਾ, ਲਾਂਗਾ ਮੋਟਾ ਹੋਵੇ।
ਹਾਂ,
ਕਦੋਂ ਦਾ ਬੈਠਾ ਟਰੈਕਟਰ ਤੈਨੂੰ?
ਮੈਂ ਸਵੇਰ ਦਾ ਹੀ ਆ, ਮੈਂ ਹੀ ਚਲਾ ਰਿਹਾ।
ਸਵੇਰ ਦਾ ਹੀ।
ਹਾਂ, ਡਰਾਈਵਰ ਅਸੀਂ ਰੱਖਦੇ ਨਹੀਂਗੇ,
ਮੈਂ ਪੁੱਛਿਆ ਅੱਗੇ ਤੇਰੇ ਡੈਡੀ ਨੂੰ ਵੀ,
ਮੈਂ ਹੀ ਹੁੰਦਾ।
ਯਾਰ ਡਰਾਈਵਰ ਸਾਰੀ ਦਿਹਾੜੀ ਦੁਪਹਿਰੇ, ਜਿਵੇਂ ਹੁਣ ਦੁਪਹਿਰ ਹੀ ਲੱਗੀ ਆ, ਪੂਰਾ ਦੁਪਹਿਰਾ, ਪੈਰਾਂ ਪੂਰਾਂ ਨੂੰ ਸੇਕ ਕਿਵੇਂ ਆ?
ਹੂੰ ਹੂੰ ਜਮਾਂ ਹੀ ਨਹੀਂ, ਚੱਪਲਾਂ ਪਾਈਆਂ ਨੇ, ਬੂਟ ਵੀ ਨਹੀਂ ਪਾਏ ਮੈਂ ਤਾਂ।
ਵੀ ਕੋਈ ਚੱਕਰ ਨਹੀਂ ਦੁਪਹਿਰੇ ਵੀ?
ਨਾ ਨਾ, ਘਰੇ ਆਪਣੇ ਜੌਂਡੀਅਰ ਵੀ ਹੈਗਾ, ਉਦਾਂ ਹਾਲੈਂਡ ਵੀ ਹੈਗਾ, ਉਹਨਾਂ ਤੇ ਲੋੜ ਪੈ ਜਾਂਦੀ ਜਦੋਂ ਕਿਤੇ ਆਪਾਂ ਕੰਪਿਊਟਰ ਕਿਰਾਏ ਤੇ ਚਲਾਈਦਾ, ਉਦੋਂ ਬੂਟ ਪਾਉਣੇ ਪੈਂਦੇ, ਕਲੱਚ ਦੇ ਕੋਲ ਸੇਕ ਬਹੁਤ ਵੱਜਦਾ ਆ।
ਅੱਛਾ, ਓਕੇ।
ਇਹਦੇ ਉਹ ਚੀਜ਼ ਨਹੀਂ ਹੈਗੀ।
ਇਹ ਸੇਕ ਸੂਕ ਦਾ ਇਹਦੇ।
ਹਾਂ, ਤੇ ਇੱਕ ਇਹਦੇ ਗੇਅਰਾਂ ਦਾ ਸੁੱਖ ਬਹੁਤ ਆ। ਪਹਿਲਾਂ ਜਿਵੇਂ ਮੈਨੂੰ ਲੱਗਦਾ ਹੁੰਦਾ ਸੀ ਕਿ ਜੌਂਡੀਅਰ ਦੇ ਗੇਅਰ ਸਾਰਿਆਂ ਨਾਲੋਂ ਵਧੀਆ ਆ, ਪਰ ਹੁਣ ਲੱਗਦਾ ਨਹੀਂ, ਇਹ ਵਧੀਆ ਨੇ, ਜਿਵੇਂ ਗੱਡੀਆਂ ਦੇ ਗੇਅਰ ਹੁੰਦੇ ਉਵੇਂ ਪੈਂਦੇ ਨੇ।
ਇਹਦੇ ਜ਼ਿਆਦਾ ਵਧੀਆ, ਸੌਖੇ ਵੀ ਰੈਲੀ ਆ।
ਬਹੁਤ ਰੈਲੇ ਨੇ, ਬਹੁਤ ਜ਼ਿਆਦਾ ਰੈਲੇ ਨੇ, ਤੁਸੀਂ ਚਲਾ ਕੇ ਦੇਖਿਓ।
ਅੱਛਾ ਯਾਰ, ਇਹਦਾ ਹੀਟ ਗਾਰਡ ਵੀ ਹੈ ਨਹੀਂਗਾ,
ਸੇਕ ਸੂਕ ਨਹੀਂ ਵੱਜਦਾ, ਪਤਾ ਨਹੀਂ ਕੀ ਲਾਇਆ ਇਹਨਾਂ ਨੇ।
ਇੰਜਨ ਇੰਨਾ ਹੀ ਸਮੂਥ ਆ ਇਹਦਾ।
ਹਾਂ, ਇੱਕ ਵਾਈਬ੍ਰੇਸ਼ਨ ਨਹੀਂ ਹੈਗੀ ਜਮਾਂ ਵੀ ਨਹੀਂ।
ਹਾਂ,
ਇਹ ਉਹਦੇ ਨਾਲ ਮਸ਼ੀਨ ਦੀ ਜਿਵੇਂ ਕਿ ਪਤਾ ਲੱਗ ਜਾਂਦਾ ਆ।
ਉਹਦਾ ਅੱਗੇ ਆਵੇ ਆਪਣੇ ਕੋਲੋਂ ਹੀ ਟਰੈਕਟਰ ਲੰਘਦਾ ਪਿਆ ਇੱਥੋਂ, ਉੱਥੇ ਵੀ ਆਵਾਜ਼ ਓਨੀ ਕਿ ਇੱਥੇ ਵੀ ਆਵਾਜ਼ ਓਨੀ ਕਿ, ਸਲੋ ਤੇ ਵੀ ਓਨੀ ਕਿ, ਤੇਜ਼ ਤੇ ਵੀ ਓਨੀ ਕਿ।
ਹਾਂਜੀ। ਹਾਂ,
ਇਹਨੂੰ ਪਤੰਦਰ ਨੂੰ ਪਤਾ ਪਤਾ ਹੀ ਨਹੀਂ ਲੱਗਦਾ ਵੀ ਰੇਸ ਕੀਤੀ ਹੈ ਕਿ ਨਹੀਂ ਕੀਤੀ।
ਤੇ ਦਬਨ ਦੁਬਨ ਵਾਲਾ ਵੀ ਸਿਸਟਮ ਨਹੀਂ ਹੈਗਾ ਇਹਦੇ 'ਚ। ਜਿਵੇਂ ਆਪਾਂ ਕਹਿ ਦਿੰਦੇ ਆ ਕਿ ਜਿਵੇਂ 855 ਦਬਦਾ ਆ, ਉਹ ਸਿਸਟਮ ਨਹੀਂ ਹੈਗਾ।
ਨਹੀਂ, ਇਹ ਐਂ ਹੀ ਰਹਿੰਦਾ, ਜਦੋਂ ਇਹ ਚੱਕਰ ਤੋੜਦਾ ਤਾਂ ਪਤਾ ਲੱਗਦਾ
ਨਾ, ਮੈਨੂੰ ਹਲੇ ਤੱਕ ਤਾਂ ਨਹੀਂ ਲੱਗਦਾ।
ਵੀ ਇਹ ਚੁੱਪ ਚਪੀਤਾ ਜਿਹਾ ਹੀ ਰਹਿੰਦਾ।
ਨਾ, ਚੁੱਪ ਚਪੀਤਾ। ਜਦੋਂ ਕਿਤੇ ਲਾਂਗਾ ਜ਼ਿਆਦਾ ਆ ਗਿਆ, ਆਪਾਂ ਧਿਆਨ ਨਾਲ ਇਹਨੂੰ ਦੇਖੀਏ ਤੇ ਆਪੇ ਵੱਧਦਾ ਪਤਾ ਲੱਗਦਾ ਕਿ ਹੁਣ ਵੱਧ ਗਿਆ ਇੰਜਨ ਅੱਗੇ ਨਾਲ।
ਹਾਂ, ਅੱਛਾ।
ਜਿਵੇਂ ਕਹਿ ਦਿੰਦੇ ਨਾ ਇੰਜਨ ਬੋਲਦਾ ਆ, ਕੱਲੀ ਗੂੰਜ ਹੀ ਆ।
ਮੈਂ ਉਹੀ ਕਹਿੰਦਾ ਗੂੰਜ ਹੀ ਆ, ਸਲੈਂਸਰ ਥਾਣੀ ਤਾਂ ਆਵਾਜ਼ ਕੱਢਦਾ ਹੀ ਨਹੀਂਗਾ।
ਨਾ, ਸੂਈ ਹਿੱਲਦੀ ਆ, ਸੂਈ ਵੀ ਇੱਕ ਜਗ੍ਹਾ ਤੇ ਟਿਕੀ ਰਹਿੰਦੀ।
ਓਕੇ। ਅੱਗੇ ਤੇ ਕੁਝ ਬੰਨਿਆ ਨਹੀਂ ਉਹ ਨਾ, ਤੇ ਇਹਨੂੰ ਕੋਈ ਚੱਕਰ ਤਾਂ ਨਹੀਂ ਹੈਗਾ?
ਨਾ ਨਾ, ਝਾੜਨ ਦੀ ਵੀ ਨੀ ਲੋੜ ਪੈਂਦੀ ਇਹਦੀ ਨਾ। ਉਹ ਬਣੀ ਐ ਹਿਸਾਬ ਨਾਲ ਹੋਈ ਆ, ਜਦੋਂ ਪੁੱਠੀ ਹਵਾ ਵੱਜਦੀ ਨਾ, ਇੱਧਰਲੇ ਪਾਸੇ ਦੀ ਸਾਫ਼ ਹੋ ਜਾਂਦੀ ਆ, ਜੋ ਦੂਸਰੇ ਪਾਸੇ ਆਉਂਦਾ ਉਦੋਂ ਇੱਧਰਲੇ ਦੀ ਹੋ ਜਾਂਦੀ ਆ।
ਅੱਛਾ ਅੱਛਾ, ਵੀ ਉਹ ਜਾਲੀਆਂ ਆਪੇ ਹੀ ਸਾਫ਼ ਕਰੀ ਜਾਂਦਾ।
ਹਾਂਜੀ। ਤੇ ਜੇ ਕਿਤੇ ਬਾਹਲੀ ਆ ਤੇ ਫਿਰ ਭਾਵੇਂ ਬੰਦਾ ਕਰ ਲੇ, ਜਦੋਂ ਇੱਕੇ ਥਾਂ ਦੀ ਹਵਾ ਲੱਗੀ ਜਾਂਦੀ।
ਓਕੇ। ਯਾਰ ਮੇਰੀ ਇੱਕ ਗੱਲ ਦੱਸ, ਮੈਂ ਤੇਰੇ ਫਾਦਰ ਸਾਹਿਬ ਨੂੰ ਵੀ ਤੁਹਾਡੇ ਤੋਂ ਪੁੱਛਿਆ ਵਾ, ਜਿਵੇਂ ਹੁਣ ਅੱਜ ਕੱਲ੍ਹ ਆਪਾਂ ਨੂੰ ਹੁੰਦਾ ਹੈ ਵੀ ਫਲਾਣਾ ਟਰੈਕਟਰ ਲੈਣਾ, ਸਿੱਧੀ ਜੀ ਗੱਲ ਯਾਰ, ਜਿਹੜੇ ਦੋ ਚਾਰ ਟਰੈਕਟਰ ਚੱਲਦੇ ਪਏ ਨੇ, ਮੁੰਡੇ ਖੁੰਡੇ ਆਪਣੇ ਉਹੀ ਪਸੰਦ ਕਰਦੇ ਪਏ, ਤੇ ਜਦੋਂ ਇਹ ਲੈਣ ਗਿਆ ਤੈਨੂੰ ਡਰ ਨਹੀਂ ਲੱਗਾ ਵੀ ਆਹ ਕੀ ਲੈਣ ਲੱਗੇ?
ਹਾਂਜੀ ਹਾਂਜੀ। ਹੂੰ ਹੂੰ। ਸਹੀ ਗੱਲ ਆ। ਨਹੀਂ, ਉਹ ਫਿਰ ਗੱਲ ਉੱਥੇ ਹੀ ਆ ਜਾਂਦੀ ਨਾ।
ਹਾਂ।
ਜੌਂਡੀਅਰ ਹੀ ਆਪਣੇ ਘਰੇ ਖੜਾ ਹੋਇਆ ਆ, ਹਾਲੈਂਡ ਵੀ ਹੈਗਾ ਆ, ਜਿਹੜਾ ਨੋਵੋ 655 ਆ, ਕੀਪੀ ਮਾਡਲ, ਉਦੋਂ ਨਵੇਂ ਨਵੇਂ ਆਏ ਸੀ 2021 20 ਚ, ਉਦੋਂ ਆਪਾਂ ਉਹ ਲਿਆ ਸੀਗਾ।
ਅੱਛਾ। ਹਾਂ। ਹੂੰ। ਹੂੰ। ਅੱਛਾ, ਆਇਆ ਟਰੈਕਟਰ ਕੋਈ।
ਕਿ ਉਹਨੇ ਸਾਨੂੰ ਕੋਈ ਐਡਾ ਮਜ਼ੇ ਵਾਲੀ ਗੱਲ ਸਾਡੀ ਬਣੀ ਨਹੀਂ ਕਿ ਕਦੀ ਟਰਬੋ ਕਰਾ ਲਓ, ਕਦੀ ਆਹ ਕਰਾ ਲਓ, ਉਹ ਕਰਾ ਲਓ।
ਹੂੰ। ਹੂੰ।
ਫਿਰ ਇੱਕ ਹੁੰਦਾ ਵਾਈਬ੍ਰੇਸ਼ਨ ਦਾ ਬਹੁਤ ਪੰਗਾ ਸੀਗਾ, ਇੰਨੀ ਕੁ ਜ਼ਿਆਦਾ ਵਾਈਬ੍ਰੇਸ਼ਨ ਸੀ, ਬੰਦੇ ਦਾ ਸਿਰ ਭਾਰਾ ਹੋ ਜਾਂਦਾ ਸੀਗਾ।
ਅੱਛਾ। ਓਕੇ।
ਤੇ ਜਦੋਂ ਇਹਨੂੰ ਚਲਾਇਆ ਜਾ ਕੇ, ਜਦੋਂ ਦੇਖਿਆ ਕਿ ਜੋ ਚੌਥੇ ਤੇ ਜੋ ਪਹਿਲਾਂ ਲਾਈਦਾ ਕੋਈ ਪਰਵਾਹ ਹੀ ਨਹੀਂ ਹੈਗੀ, ਉਹ ਚੀਜ਼ਾਂ ਜੋ ਦੇਖੀ ਤਾਂ ਫਿਰ ਹੋਰ ਕਿਸੇ ਵੱਲ ਨੂੰ ਮੂੰਹ ਹੀ ਨਹੀਂ ਕਰਦਾ ਬੰਦਾ।
ਹੂੰ। ਇਹਨੂੰ ਪਹਿਲਾਂ ਚਲਾ ਕੇ ਵੇਖਿਆ ਸੀ ਕਿ ਸਿੱਧੇ ਸਰਪੰਚ ਸਾਹਿਬ ਕੋਲੇ?
ਸਿੱਧਾ ਸਰਪੰਚ ਸਾਹਿਬ ਕੋਲ।
ਆ ਜਾਓ ਅੰਕਲ, ਤੁਸੀਂ ਵੀ ਆ ਜਾਓ।
ਕੋਈ ਟਰਾਈ ਨਹੀਂ ਲਈ, ਬਸ YouTube ਤੇ ਮਾੜੀਆਂ ਮੋਟੀਆਂ ਵੀਡੀਓ ਦੇਖੀਆਂ ਸੀ ਤੁਹਾਡੇ ਵਰਗੇ ਭਰਾਵਾਂ ਦੀਆਂ।
ਅੱਛਾ, ਮੇਰੇ ਕਰਕੇ ਫਸ ਤਾਂ ਨਹੀਂ ਗਿਆ?
ਹਾਂਜੀ। ਫਸਿਆ ਨਹੀਂ, ਅਸੀਂ ਤਾਂ ਪੂਰੀ ਮੌਜ ਚ ਆ।
ਨਹੀਂ, ਸਹੀ ਗੱਲ ਏ।
ਮੈਂ ਤਾਂ ਕਹਿੰਦਾ ਤੁਸੀਂ ਹੁਣ ਆਂਦੇ ਜੇ ਆਪਾਂ ਹੱਲ ਵੀ ਇਹਦੇ ਨਵੇਂ ਲਿਆਂਦੇ ਆ।
ਅੱਛਾ, ਉਹ ਨਹੀਂ, ਉਹ ਤਾਂ ਨਹੀਂ ਨਹੀਂ, ਉਹ ਤਾਂ ਦਿਸਦਾ ਹੀ ਕੋਈ ਕੀਤੀ ਤਾਂ ਨਹੀਂ ਸੱਚ ਮੋਡੀਫਿਕੇਸ਼ਨ ਕੁਛ?
ਹੁਣੇ ਆਪਾਂ ਖਾਰੂ ਜਿਹਾ ਪਵਾ ਲੈਂਦੇ, ਜਿਵੇਂ ਉਹ ਨੈੱਟ ਤੇ ਪਾਉਂਦੇ ਹੁੰਦੇ ਆ। ਕੁਝ ਨਹੀਂ, ਦੇਖ ਲਓ, ਕੋਈ ਚਾਬੀ ਤੱਕ ਨਹੀਂ ਲਾਈ।
ਐ ਤਾਂ ਪਹਿਲੀ ਸਰਵਿਸ Ranjodh ਜੀ ਕਰਨੀ ਆਪਾਂ।
ਹਲੇ ਪਹਿਲੀ ਸਰਵਿਸ ਹੋਣੀ ਆ।
ਹਾਂਜੀ ਹਾਂਜੀ ਹਾਂਜੀ, ਪਹਿਲੀ ਹੋਣੀ ਹੈ।
ਬਸ ਆ ਛਤਰੀ ਛੁਤਰੀ ਜ਼ਰੂਰ ਅਸੀਂ ਲਵਾ ਲਈ ਸੀ।
ਉਹ ਤਾਂ ਗੱਲ ਆਪਾਂ ਹੁੰਦਾ ਹੀ ਆ ਨਾ ਇੰਨਾ ਕੁ ਹਿਸਾਬ ਕਿਤਾਬ ਦਾ, ਇਹ ਤੋਂ ਬਿਨਾਂ ਤਾਂ।
ਹਾਂਜੀ।
ਇਹ ਨਾ ਅਸਲ 'ਚ ਨਾ Ranjodh ਜੀ ਕੀ ਚੱਕਰ ਆ, ਇਹ ਟਰੈਕਟਰ ਦਾ ਜਿਵੇਂ ਜਿਵੇਂ ਲੋਡ ਪੈਂਦਾ ਨਾ, ਆਪਣੇ ਆਪ ਤੇਲ ਵੱਧਦਾ।
ਹੂੰ। ਹੂੰ। ਹੂੰ।
ਜੇ ਤਾਂ ਆਪਣਾ 30 ਹਾਰਸ ਪਾਵਰ ਦਾ ਲੋਡ ਏ, ਇਹ 30 ਦਾ ਹੀ ਡੀਜ਼ਲ ਖਾਊਗਾ, ਆਪਣੇ ਆਪ ਡੀਜ਼ਲ ਇਹਦਾ ਘਟ ਜਾਣਾ।
ਹੂੰ। ਓਕੇ।
ਜੇ ਆਪਾਂ ਹੁਣ ਇਹ 50 ਚ ਵੀ ਤੇ 65 ਦਾ ਲੋਡ ਪਾਤਾ ਨਾ, ਇਹ 65 ਦਾ ਕੰਮ ਕਰੂਗਾ, ਪਰਵਾਹ ਨਹੀਂ ਕਰਦਾ, ਇਹਨੂੰ ਨਹੀਂ ਟੈਨਸ਼ਨ, ਆਟੋਮੈਟਿਕਲੀ ਇਹਦਾ ਤੇਲ ਵੱਧ ਜਾਣਾ।
ਠੀਕ ਹੈ। ਹੂੰ। ਮੈਨੂੰ ਕੋਈ ਟੈਨਸ਼ਨ ਨਹੀਂ ਹੈਗੀ।
ਜਿਵੇਂ ਜਿਵੇਂ ਆਪਾਂ ਲੋਡ ਪਾਈ ਗਏ, ਉਵੇਂ ਉਵੇਂ ਤੇਲ ਇਹਦਾ ਵਧੀ ਜਾਣਾ।
ਹੂੰ। ਇਹ ਗੱਲ ਸਰਪੰਚ ਸਾਹਿਬ ਆਪ ਹੀ ਦੱਸ ਦਿੰਦੇ ਵੀ
ਜਿਵੇਂ ਜਿਵੇਂ ਹਾਂ, ਜਿਵੇਂ ਜਿਵੇਂ ਆਪਾਂ ਲੋਡ ਘਟਾਈ ਗਏ, ਉਵੇਂ ਉਵੇਂ ਤੇਲ ਇਹਦਾ ਆਟੋਮੈਟਿਕ ਘਟਦਾ ਜਾਣਾ।
ਹੂੰ। ਆਪਣੇ ਜ਼ਿਮੀਂਦਾਰੇ ਲਈ ਕਿਵੇਂ ਆ?
ਬੜਾ ਬੈਸਟ ਆ ਜੀ, ਇਸ ਤੋਂ ਬੈਸਟ ਟਰੈਕਟਰ ਹੀ ਹੈ ਨਹੀਂ ਗਾ ਜੀ।
ਆਪ
ਆਪਾਂ ਪੂਰੇ ਟਰੈਕਟਰ ਸਾਰੇ ਚਲਾਏ ਆ।
ਆਹੋ, ਤੁਸੀਂ ਪਰ ਦੱਸਦੇ ਹੀ ਹੋਏਗੇ ਹੀ ਆ ਤੁਹਾਡੇ ਕੋਲ ਹਨਾ।
ਹਾਂ, ਕੰਮ ਵੀ ਆਪਾਂ ਖੁੱਲ ਕੇ ਕੀਤਾ।
ਹੂੰ।
ਜਿੰਨੇ ਵੀ ਟਰੈਕਟਰ ਚਲਾਇਆ ਪੂਰੇ ਹੀ ਚਲਾਇਆ, ਕਿਰਾਇਆ ਕਰੋਏ ਤੇ ਹਰ ਕੰਮ ਤੇ ਨੱਪ ਕੇ ਹੀ ਚਲਾਇਆ, ਪੂਰੇ ਹੀ ਚਲਾਇਆ ਟਰੈਕਟਰ।
ਆਪਾਂ ਘਰੇ ਜਾਂਦੇ ਆ, ਹਰੇਕ ਸੰਦ ਖੜਾ ਆ, ਸਾਰੇ ਧੁੱਕੀ
ਅੱਛਾ,
ਤੇ
ਮੇਲੀ ਆਉਣੀ ਬਸ।
ਚਲੋ ਵਾਹਿਗੁਰੂ ਦੀ ਮਿਹਰ ਨਾਲ ਜ਼ਿਮੀਂਦਾਰ ਦੇ ਘਰੇ ਲੋਹਾ ਖੜਾ ਹੋਵੇ ਨਾ,
ਹਾਂਜੀ
ਹਾਂਜੀ ਹਾਂਜੀ ਹਾਂਜੀ, ਬਿਲਕੁਲ ਜੀ,
ਆਪਾਂ ਨੂੰ ਤਾਂ ਉਹਦਾ ਭਾਈ ਆ।
ਹਾਂਜੀ।
ਬਿਲਕੁਲ ਬਿਲਕੁਲ ਬਿਲਕੁਲ।
ਆਪਾਂ ਕਿਹੜਾ ਬੈਂਕਾਂ ਭਰਨੀਆਂ, ਆਪਾਂ ਤਾਂ ਆਈ ਸੀਜ਼ਨ ਕੋਈ ਨਾ ਕੋਈ ਲੋਹਾ ਖਰੀਦਣਾ।
ਹਾਂ, ਬਿਲਕੁਲ ਬਿਲਕੁਲ ਬਿਲਕੁਲ।
ਇਹ ਕਹਿੰਦਾ ਰੋਡ 'ਚ ਐਕਸਪੀਰੀਅੰਸ ਆ ਉਹ ਬਹੁਤ ਘੈਂਟ ਆ, ਇੰਨਾ ਸਮੂਥ ਡਰਾਈਵ ਆ ਨਾ ਇਹਦੀ, ਗੱਲਾਂ ਹੀ ਛੱਡ ਦਿੰਦੇ ਆਪਾਂ ਗੱਡੀ ਨਹੀਂ ਵੱਡੀ ਚਲਾਉਂਦੇ ਉਵੇਂ ਆ, ਕੋਈ ਐ ਝੋਲ ਝਾਲ ਵਾਲਾ ਤਾਂ ਨਾ ਕੋਈ ਹੈ ਹੀ ਨਹੀਂ।
ਅੱਛਾ। ਹੂੰ ਹੂੰ।
ਤੇ ਦੂਜੇ ਨੰਬਰ ਤੇ ਵੀ ਜਿਹੜਾ ਸਾਇਲੈਂਟ ਆ, ਸਭ ਤੋਂ ਵੱਡੀ ਗੱਲ ਤਾਂ ਹਨਾ।
ਮੈਂ ਉਹ ਤੋਂ ਤਾਂ ਮੈਂ ਵੀ ਫੈਨ ਹੋ ਗਿਆ ਨਾ, ਪਤਾ ਹੀ ਨਹੀਂ ਲੱਗਦਾ।
ਹਾਂ, ਤੇ ਇਹਦੇ ਪਾਵਰ ਸਟੀਅਰਿੰਗ 'ਚ ਵੀ ਕੋਈ ਕਲਾ ਹੈਗੀ ਜੇ, ਮੋੜਦਿਆਂ ਤਾਂ ਸਿੱਧਾ ਆਪਣੇ ਆਪ ਹੁੰਦਾ ਹੈ, ਤੇ ਕੋਸ਼ਿਸ਼ ਕਰਦਾ ਚਾਰਾ ਮਾਰਦਾ ਸਿੱਧਾ ਹੋਣ ਦੀ।
ਹੂੰ। ਅੱਛਾ, ਵੀ ਆਪੇ ਸਿੱਧਾ ਨਾ।
ਜਿਵੇਂ ਇੱਕ ਤਾਂ ਪਾਵਰ ਹੁੰਦਾ,
ਹਾਂ
ਹੂੰ।
ਇੱਕ ਪਾਵਰ ਦੇ ਨਾਲ ਇਲੈਕਟ੍ਰਿਕ ਹੁੰਦਾ ਨਾ, ਜਿਵੇਂ ਕਿ ਆਪਾਂ ਜਿਹੜੀਆਂ ਵੱਡੀਆਂ ਗੱਡੀਆਂ ਆ ਜਾਂਦੀਆਂ, ਜਿਵੇਂ ਇੱਕ ਸਿੰਪਲ ਥਾਰ ਆ ਉਹਦੇ 'ਚ ਨਹੀਂ ਆਉਂਦਾ, ਜਿਹੜੀ ਹੁਣ ਰਕਸ ਥਾਰ ਆਉਂਦੀ ਆ ਉਹਦੇ 'ਚ ਉਹ ਚੀਜ਼ ਆਉਂਦੀ ਆ।
ਹਾਂ, ਗੱਡੀਆਂ, ਹਾਂ। ਹੂੰ। ਹਾਂ।
ਜਿਵੇਂ ਫੋਰਚੂਨਰ ਹੋ ਗਈ, ਕਈ ਵੱਡੀਆਂ ਗੱਡੀਆਂ 'ਚ ਆਉਂਦਾ ਹੈ ਕਿ ਉਹ ਆਪੇ ਟਰਨ ਸਿੱਧੀ ਕਰਦੀਆਂ, ਜਿਵੇਂ ਆਪਦਾ ਰਾਹ ਸਿੱਧਾ ਕਰ ਲੈਂਦੀਆਂ ਆ।
ਹੂੰ ਹੂੰ। ਉਹ ਆਪੇ, ਹਾਂ,
ਹਾਂ,
ਇੱਕ ਜਿਵੇਂ ਕਿ ਜਦੋਂ ਸਪੀਡ 'ਚ ਹੋ ਜਾਂਦੀਆਂ ਨੇ ਉਦੋਂ ਸਟੀਅਰਿੰਗ ਭਾਰਾ ਹੋ ਜਾਂਦਾ, ਜਦੋਂ ਜਿਵੇਂ ਸਲੋ 'ਚ ਖੜੇ ਆ, ਟਰੈਕਟਰ ਘੱਟ ਗਿੜਦੇ ਪਏ ਆ, ਉਹਨਾਂ ਦਾ ਤੋਰਾ ਘੱਟ ਆ, ਉਦੋਂ ਰੈਲਾ ਹੋ ਜਾਣਾ।
ਇਹ ਕਰਦਾ। ਹੂੰ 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 ਹੂੰ
ਸੜਕ ਤੇ ਤਾਂ ਹੀ ਐਕਸਪੀਰੀਅੰਸ ਵਧੀਆ ਬਣਦਾ ਨਾ, ਝੋਲ ਨਹੀਂ ਵੱਜਣ ਦਿੰਦੇ, ਸਟੀਅਰਿੰਗ ਭਾਰਾ ਹੋ ਜਾਂਦਾ।
ਹੂੰ। ਯਾਰ ਇਹਦੀ ਆਹ ਤੇ ਜਿਹੜੀ ਮੈਂ ਗੱਲ ਕੀਤੀ ਸੀ, ਇਹਦੇ ਇੱਥੇ ਕੁਝ ਨਹੀਂ ਹੈਗਾ, ਇੱਥੋਂ ਸੇਕ।
ਦੇਖ ਲਓ ਸੇਕ ਤਾਂ ਨਹੀਂ ਵੱਜਦਾ ਕਿਤੇ, ਹਵਾ ਆਉਂਦੀ ਪਈ ਤੁਹਾਨੂੰ।
ਹੂੰ
ਇਹ ਨਾ ਅਸਲ 'ਚ Ranjodh ਜੀ ਟਰੈਕਟਰ ਖੁੱਲ ਕੇ ਚੱਲਦਾ ਨਾ, ਟਰੈਕਟਰ ਦਬ ਕੇ ਚੱਲੇ ਸੇਕ ਵੀ ਫੇਰ ਹੀ ਬੰਨਣਾ ਨਾ।
ਹੂੰ। ਹਾਂ, ਜਦੋਂ ਲੋਡ ਪਊ ਉਹ ਤੇ।
ਹਾਂ, ਹੁਣ ਤੁਹਾਡੇ ਸਾਹਮਣੇ ਅੱਧਾ ਘੰਟਾ ਪੌਣਾ ਤੁਹਾਨੂੰ ਵੇਖਦੇ ਹੋ ਗਿਆ, ਚੱਲੀ ਖੁੱਲ ਕੇ ਜਾਂਦਾ।
ਹੂੰ
ਕੋਈ ਵੀ ਚੀਜ਼ ਜਦੋਂ ਆਪਦੇ ਗੇੜਿਆਂ ਤੇ ਪੂਰੀ ਆ, ਦਬਾਅ ਹੀ ਹੈ ਨਹੀਂਗਾ, ਦਬਾਅ ਮੰਨੂ ਤਾਂ ਗਰਮ ਹੋਊ।
ਹੂੰ। ਆਹੋ, ਲੋਡ ਪਊ ਤੇ ਉਹਨੇ ਗਰਮ ਹੋਣਾ।
ਹਾਂ, ਜਿੱਥੇ ਜਾ ਕੇ ਵਾਲ ਖੁੱਲ ਗਿਆ ਗੱਲ ਖਤਮ, ਉਦੋਂ ਗਾਂਹ ਸੂਈ ਜਾਣੀ ਨਹੀਂ, ਉੱਥੇ ਚੱਲੀ ਜਾਣਾ ਉਸ ਹਿਸਾਬ ਨਾਲ।
ਹੂੰ। ਚਲੋ ਵਾਹਿਗੁਰੂ ਤੁਹਾਨੂੰ ਸੋਹਣਾ ਸੋਹਣਾ ਸਮੰਡਣਾ ਕਰੇ, ਸੋਹਣਾ ਚੱਲੇ।
ਹਾਂ ਹਾਂ, ਬਿਲਕੁਲ ਜੀ, ਬਿਲਕੁਲ ਬਿਲਕੁਲ ਬਿਲਕੁਲ।
ਕੁੱਲ ਮਿਲਾ ਕੇ ਆਪਣੇ ਦੋ ਲਫ਼ਜ਼ਾਂ 'ਚ ਜ਼ਿਮੀਂਦਾਰ ਵੀਰਾਂ ਨੂੰ ਦੱਸ ਦਿਓ ਵੀ ਪਾਸ ਆ,
ਬਿਲਕੁਲ ਪਾਸ ਆ ਜੀ, ਬਿਲਕੁਲ ਜਮਾਂ।
ਜੇ ਕਿਸੇ ਵੀਰ ਨੇ ਲੈਣਾ ਡਰਨ ਦੀ ਲੋੜ ਹੈ ਕਿ ਨਹੀਂ?
ਮੈਂ ਕਹਿੰਦਾ ਜਮਾਂ ਵਰਕਾ ਹੀ ਪਾੜ ਤੋਂ ਨਜ਼ਾਰੇ ਜੀ, ਇਸ ਤੋਂ ਵਧੀਆ ਟਰੈਕਟਰ ਬੈਸਟ ਹੈ ਨਹੀਂ ਕੋਈ।
ਜਿਵੇਂ ਕਹਿ ਦਿੰਦੇ ਆ ਨਾ ਕਈ ਕਿ ਜੌਨ ਡੀਅਰ ਤੇ ਸੈਂਕਰੋਮੈਕਸ ਗੇਅਰ ਆ, ਉਹ ਵੀ ਆਪਦੀ ਜਗ੍ਹਾ ਤੇ ਬਹੁਤ ਕੂਲ ਚੀਜ਼ ਆ, ਵਧੀਆ ਚੀਜ਼ ਆ, ਹਾਈ ਲੈਵਲ ਦੀ ਆ, ਪਰ ਜਦੋਂ ਇਹਦੇ ਗੇਅਰ ਆਪਾਂ ਚਲਾ ਲਈਏ ਨਾ ਇੱਕ ਵਾਰੀ, ਮੈਂ ਕਹਿੰਦਾ ਸਵਾਦ ਨਹੀਂ ਆਉਂਦਾ।
ਹੂੰ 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 ਹੂੰ। ਫਿਰ ਗਾਂਹ ਗੱਲ ਖਤਮ ਆ।
ਉਹ ਲੈਡ ਵੀ ਉਹ ਦੇਖ ਲਓ ਘਰੇ ਖੜੇ ਹੋਣੇ ਆਪਣੇ, ਨਾ ਜੀ ਨਹੀਂ ਕਰਦਾ ਜਦੋਂ ਇਹਨੂੰ ਵੈ ਲਈਏ, ਜੀ ਕਰਦਾ ਆਹੀ ਚਲਾਈ ਜਾਈਏ ਬਸ, ਬਾਈ ਦੇ ਲੈਰ ਜੀ ਆਹੀ ਲੱਗਦੀ ਆ।
ਹੂੰ। ਲੋਰ ਚੜ੍ਹਦੀ ਆ।
ਟੈਨਸ਼ਨ ਫ੍ਰੀ ਜਿਹਾ ਰਹਿੰਦਾ ਨਾ ਬੰਦਾ, ਨਾ ਕੋਈ ਪਿੱਛੇ ਲਾਂਗੇ ਦੀ ਫਿਕਰ, ਬਸ ਇੱਕ ਰਾਹ ਜੀ ਮੰਨ ਲੈਣੀ ਆ, ਜੇ ਮਾੜਾ ਜਿਹਾ ਪਿੱਛੇ ਧਿਆਨ ਗਿਆ ਇਹਨੂੰ ਸਟੀਅਰਿੰਗ ਮੋੜ ਕੇ ਛੱਡ ਦੋ, ਅਗਲੀ ਰਾਹ ਤੱਕ ਇਹਨੇ ਆਪੇ ਸਿੱਧਾ ਹੋ ਜਾਣਾ।
ਹੂੰ। ਹਾਂ। ਹੂੰ।
ਉਹ ਬੜਾ ਫੀਚਰ ਸਿਰਾ ਇੱਕ ਇਹਦਾ।
ਡਰਾਈਵਿੰਗ ਬੈਸਟ ਆ, ਕਹਿਣ ਦਾ ਮਤਲਬ ਚਲਾਉਣ ਨੂੰ ਆਪਣੇ ਮੁਤਾਬਕ ਆ।
ਬੈਸਟ ਹੈ ਜੀ, ਬਹੁਤ ਜੀ। ਹਾਂਜੀ ਹਾਂਜੀ ਹਾਂਜੀ, ਬਹੁਤ
ਜਿਵੇਂ ਜਾਪਾਨ ਆ ਨਾ, ਫਿਰ ਉਵੇਂ ਜਿਵੇਂ ਕਹਿੰਦੇ ਫੋਰਚੂਨਰ 10 ਸਾਲ ਪੁਰਾਣੀ ਵੀ ਉਵੇਂ ਹੀ ਚੱਲਦੀ ਆ, ਇਹ ਉਹ ਚੀਜ਼ ਹੀ ਆ ਫਿਰ।
ਗੱਲ ਫੇਰ ਉੱਥੇ ਆ ਗਈ, ਉਹ ਉਵੇਂ ਹੀ ਚੱਲਦੀ ਆ। ਇੱਕ ਚੀਜ਼ ਹੋਰ ਤਾਂ, ਇੰਜਨ ਬਾਹਲਾ ਛੋਟਾ ਤੇ ਛੋਟੀ ਜਗ੍ਹਾ 'ਚ ਹੀ ਸਾਰਾ ਕੁਝ ਪੂਰਾ ਕੀਤਾ।
ਹਾਂਜੀ, ਬਾਬਰ ਚੀਜ਼ ਹੈ ਹੀ ਨਹੀਂ Ranjodh, ਕੋਈ ਵੀ ਚੀਜ਼ ਮਤਲਬ ਤੋਂ ਬਿਨਾ ਹੈ ਹੀ ਨਹੀਂ ਗੀ।
ਹੈ ਹੀ ਨਹੀਂ ਜੇ।
ਵੱਡਾ ਸੁੱਖ ਵੇਖੋ ਇਹ ਜੀ, ਇਨਲਾਈਨ ਪੰਪ ਏ, ਬੰਦ ਚਾਬੀ ਤੇ ਆ।
ਹਾਂ, ਆਹੋ ਯਾਰ, ਪੰਪ ਦੂਜਾ ਤੇ ਬੰਦ ਚ।
ਲੈ ਕਮਾਲ ਹੋਈ ਪਈ ਹੈ ਨਾ, ਪੰਪ ਇਨਲਾਈਨ ਏ, ਬੰਦ ਚਾਬੀ ਤੇ ਆ।
ਹਾਂ,
ਹੁਣ ਟਰੈਕਟਰ ਇਹ ਹੁਣ
ਬ੍ਰੇਕਾਂ ਦਾ ਕਿਵੇਂ ਆ?
ਹਾਂਜੀ ਬਹੁਤ ਬੈਸਟ ਹੈ ਜੀ, ਚਲਾਈ ਤਾਂ ਹਰ ਪੱਖੋਂ ਹੀ ਨਾ।
ਬ੍ਰੇਕ ਬਰੂਕ ਦਾ ਕਿਵੇਂ ਆ?
ਦੂਜੇ ਨੰਬਰ ਆਪਾਂ ਨੂੰ ਇਹਦੇ ਚ ਚੇਂਜਰ ਵੀ ਮਿਲ ਗਿਆ
ਉਹੀ ਨਾ
ਓਕੇ,
ਪਰਲੇ ਬੰਨੇ, ਇਧਰੋਂ ਜਿਹੜਾ ਗੇਅਰ ਮਰਜ਼ੀ ਲਾ ਲਈਏ ਉਸੇ 'ਚ ਹੀ ਵਾਪਸ ਇਹਨੇ ਬੈਕ ਹੋ ਜਾਣਾ, ਉਸੇ 'ਚ ਹੀ ਬੈਕ ਹੋ ਜਾਣਾ।
ਉਸੇ 'ਚ ਹੀ ਆ।
ਬੈਗ ਨੂੰ ਮੀਡੀਅਮ ਆ ਨਾ, ਉਹ ਤੋਰਾ ਦੋਵਾਂ ਦਾ ਇੱਕੋ ਬਣਦਾ ਆ।
ਹਾਂ,
ਜੇ ਕਿਤੇ ਟਰਾਲਾ ਖੁੱਬੇ ਤੇ ਮੈਂ ਕਹਿੰਦਾ ਬਹੁਤ ਸਵਾਦ ਦਵੇ।
ਅੱਛਾ, ਵੀ ਕਰ
ਉਧਰ ਲੈ ਕੇ ਆਇਆ ਹੀ ਬਾ ਕਰੀ ਜਾਣਾ ਆਪਾਂ, ਹੋਰ ਕਿਹੜਾ ਕੋਈ ਨਾ ਇਧਰੋਂ ਛੇੜਨਾ।
ਹਾਂ, ਵੀ ਗਾਂਹ ਪਿਛਾਂਹ।
ਹਾਂ, ਇਹ ਕਹਿੰਦਾ ਇਧਰੋਂ ਆਹ ਫਾਇਦਾ ਆ, ਜਿਵੇਂ ਆਪਾਂ ਸੜਕ ਤੇ ਜਾਂਦੇ ਆ,
ਹਾਂ,
ਹੂੰ
ਆਪਾਂ 4x4 ਚ ਨਹੀਂ ਟਰੈਕਟਰ ਹੈਗਾ ਕਿਉਂਕਿ ਆਪਾਂ ਸੜਕ ਤੇ ਲਾਉਣਾ ਨਹੀਂ ਚਾਹੀਦਾ, ਆਪਾਂ ਨੂੰ ਐਮਰਜੈਂਸੀ ਆਪਾਂ ਰੋਕਣਾ ਆ ਟਰੈਕਟਰ ਜ਼ਿਆਦੀ ਸਪੀਡ 'ਚੋਂ, ਉਹਦੇ ਵਿੱਚ ਚੌਥੇ ਤੋਂ ਸਿੱਧਾ ਪਹਿਲਾਂ ਵੀ ਕਰਦੇ ਆ, ਉਦੋਂ ਆਪਾਂ ਬ੍ਰੇਕ ਲਾਈਏ ਟਾਇਰਾਂ ਨੇ ਇੱਕ ਜਗ੍ਹਾ ਤੇ ਜੰਮਣਾ ਆ।
ਹੂੰ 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 ਹਾਂ, ਉਹ ਤਾਂ ਆਪੇ। ਹਾਂ,
ਜਦੋਂ ਆਪਾਂ ਗੇਅਰ ਛੋਟਾ ਕਰਾਂਗੇ ਉਹਨਾਂ ਨੇ ਹੌਲੀ ਹੌਲੀ ਸਪੀਡ ਘੱਟ ਕਰਨੀ, ਛੇਤੀ ਟਰੈਕਟਰ ਰੁਕਦਾ ਆ।
ਇਹ ਮੈਂ ਵੀਡੀਓ ਪਾਈ ਵੀ ਸੀ ਸਰਪੰਚ ਸਾਹਿਬ ਨਾਲ, ਚੌਥੇ ਤੋਂ ਸਿੱਧਾ ਪਹਿਲਾ,
ਉਹਦੇ ਨਾਲ ਬ੍ਰੇਕ ਨਾਲ ਜ਼ਿਆਦਾ ਉਹ ਚੀਜ਼ ਜ਼ਿਆਦਾ ਕੰਮ ਕਰਦੀ ਆ, ਕਿਉਂਕਿ ਬ੍ਰੇਕ ਨੇ ਤਾਂ ਇੱਕ ਜਗ੍ਹਾ ਤੇ ਟਾਇਰ ਖਿਲਾਰ ਦੇਣੇ ਆ, ਉਹਨੇ ਹੌਲੀ ਹੌਲੀ ਤੋਰਨੇ।
ਉਹ ਜ਼ਿਆਦਾ ਕੰਮ ਕਰਦੀ ਆ। ਕਲੱਚ ਦਾ ਕਿਵੇਂ ਆ, ਰੈਲਾ ਜਾ ਕੇ ਟਾਇਟ ਆ?
ਬਹੁਤ ਰੈਲਾ, ਬਹੁਤ ਜ਼ਿਆਦਾ ਰੈਲਾ
ਸਾਰੀ ਦਿਹਾੜੀ ਜਿਵੇਂ ਤੁਸੀਂ ਚਲਾਉਣਾ ਹਨਾ ਅੰਕਲ, ਤੁਸੀਂ ਤੇ ਬੇਟੇ ਨੇ ਚਲਾਉਣਾ, ਸ਼ਾਮ ਨੂੰ ਥਕਾਵਟ ਜੀ ਹੁੰਦੀ ਕਿ ਨਹੀਂ?
ਨਾ।
ਸਿਰਫ ਆ ਘੱਟਾ ਕਰਕੇ ਉਵੇਂ ਤਾਂ ਮੈਂ ਕਹਿੰਦਾ ਜੀ ਨਹੀਂ ਕਰਦਾ, ਇਹ ਕਹਿੰਦਾ ਮੈਂ ਚਲਾਈ ਜਾਵਾਂ, ਮੈਂ ਕਹਿੰਦਾ ਮੈਂ ਚਲਾਈ ਜਾਵਾਂ।
<laughs>
ਗੱਲ ਇਹ ਆ ਸਿਰਫ ਘੱਟੇ ਦੀ ਜ਼ਰੂਰ ਪ੍ਰੋਬਲਮ ਹੈ ਮਸ਼ੀਨ ਤੇ, ਟਰੈਕਟਰ ਵੱਲੋਂ ਕੋਈ ਨਹੀਂ।
ਨਾਲੇ ਇਹ ਜ਼ਿਆਦਾ ਚਲਾਇਆ ਮੈਂ ਹੀ ਆ, ਡੈਡੀ ਹੁਣੀ ਪਹਿਲਾਂ ਕੰਬਾਈਨ ਤੇ ਸੀ ਨਾਲ ਡਰਾਈਵਰ ਦੇ, ਹੁਣ ਆਏ ਨੇ 2-3 ਦਿਨ ਹੋ
ਓਕੇ, ਚਲੋ
ਤੇ ਇੱਕ Ranjodh ਜੀ, ਇੱਕ ਇਹੋ ਟਰੈਕਟਰ ਏ ਜਿਹੜਾ ਹੁਣ ਸਟਾਰਟ ਖੜਾ ਵੀ ਐਂ ਲੱਗਦਾ ਵੀ ਬੰਦ ਹੈ, ਕੋਈ ਛਤਰੀ
ਗਏ ਨੇ।
ਆਪਾਂ ਗੱਲਬਾਤ ਕਰੀ ਜਾਂਦੇ ਆ।
ਕੋਈ ਸ਼ੀਸ਼ਾ ਕੰਬਦਾ ਐ ਟਾਈਮ ਵੇਖ ਲਓ, ਕੋਈ ਵੀ ਚੀਜ਼ ਹੈ, ਕੋਈ ਛਤਰੀ ਜਾਂ ਸ਼ੀਸ਼ਾ ਕਿਤੇ ਵੀ ਕੋਈ ਵਾਈਬ੍ਰੇਸ਼ਨ ਹੈ ਨਾ।
ਹਾਂ, ਸਾਰਾ ਕੁਝ ਉਵੇਂ
ਲੈ ਵੇਖ ਲਓ, ਆਹ
ਸਗੋਂ
ਸਟਾਰਟ ਖੜਾ।
ਚਾਬੀ ਐ ਛੱਲਾ ਨਹੀਂ ਹਿਲਦਾ ਪਿਆ, ਲਓ ਵੇਖ ਲਓ ਹੁਣ ਕੀ ਕਰੀਏ।
ਆਹੋ ਯਾਰ, ਸਟਾਰਟ ਖੜਾ ਟਰੈਕਟਰ ਵੀ ਨਹੀਂ ਹਿਲਦਾ ਪਿਆ ਵਾਕਈ ਯਾਰ।
ਲੈ ਇਹ ਨਹੀਂ
ਜਦੋਂ ਇਹ ਆਪਦੇ ਰੇਸ 'ਚ ਹੋ ਗਿਆ ਨਾ ਜਿੱਥੇ ਇਹਨੇ ਚੱਲਣਾ ਆ, ਆਪਾਂ ਹੁਣ ਇਹਨੂੰ 1500-1800 ਤੇ ਕਰਦੇ ਆ, ਇਹਨੇ ਹੋਰ ਸੌ ਜਾਣਾ ਆ।
ਹਾਂ ਹਾਂ,
ਆਹ ਲੋ, ਇਹਦੀ ਵਾਈਬ੍ਰੇਸ਼ਨ ਘੱਟ ਜਾਣੀ ਆ, ਚੁੱਪ ਹੀ ਰਹਿਣਾ।
ਵਾਈਬ੍ਰੇਸ਼ਨ ਹੀ ਹੈ ਵੀ ਇਹਨੇ ਚੁੱਪ ਹੀ ਰਹਿਣਾ।
ਤੁਸੀਂ ਰੇਸ ਤੇ ਕੇ ਬੈਠੋ, ਉੱਤੇ ਜਾਓ ਇੱਕ ਵਾਰੀ, ਇਹਨੂੰ ਇੱਕ ਜਗ੍ਹਾ ਤੇ ਛੱਡੋ।
ਮੈਂ ਦਿੱਤੀਆਂ ਆਉਂਦੇ ਰੇਸਾਂ।
2500 RPM ਤੇ ਆ, ਜਿਹੜੀ ਮਾੜੀ ਮੋਟੀ ਵਾਈਬ੍ਰੇਸ਼ਨ ਹੈਗੀ ਸੀ ਉਹ ਵੀ ਹਟ ਗਈ ਸੀ, ਸ਼ੀਸ਼ਾ ਮਾੜਾ ਮੋਟਾ ਕੰਬਦਾ ਸੀ ਉਹ ਵੀ ਹਟ ਗਿਆ। ਹੱਥ ਰੱਖੋ ਉੱਤੇ ਕਿਤੇ ਫੀਲ ਆਉਂਦਾ ਨਹੀਂ ਤੇ ਮਹਿੰਦਰਾ ਵਰਗਿਆਂ ਦੇ ਟਾਇਰ ਹੀ ਕੰਬੀ ਜਾਂਦੇ ਰਹਿੰਦੇ ਨੇ।
ਚਲੋ ਉਹੀ ਗੱਲ ਨਾ, ਬਾਬਾ ਵਾਹਿਗੁਰੂ ਸੋਹਣਾ ਸੋਹਣਾ ਚੱਲੇ।
ਹਾਂਜੀ।
ਬਾਕੀ ਆ ਸਪੋਰਟਾਂ ਤੋਂ ਵੀ ਕੰਮ ਪੱਕਾ ਕੀਤਾ ਕੰਪਨੀ ਨੇ।
ਹਾਂ।
ਕੋਈ ਨਹੀਂ, ਇਹਨੂੰ ਤੁਸੀਂ ਚਲਾਓ, ਸਰਵਿਸ ਸਰਵਿਸ ਕਰਾਓ।
ਹਾਂਜੀ।
ਆਪਾਂ ਅੰਕਲ ਫਿਰ ਦੁਬਾਰਾ ਆਵਾਂਗੇ। ਆ ਜਾਓ ਤੁਸੀਂ। ਤੁਸੀਂ ਨਾ ਇਹਨੂੰ ਹੁਣ ਤੂੜੀ ਦਾ ਸੀਜ਼ਨ ਲਾ ਲਓ, ਇਸ ਤੋਂ ਬਾਅਦ ਆਪਾਂ ਖੇਤ ਵਾਹੁਣੇ ਵੂਹਣੇ ਆ।
ਹਾਂਜੀ, ਜ਼ਰੂਰ ਜੀ, ਜ਼ਰੂਰ।
ਆਹ ਐਕਸਪੀਰੀਅੰਸ ਤੁਹਾਡਾ ਵੇਖ ਚੱਲੇ ਆ, ਉਸ ਤੋਂ ਬਾਅਦ ਆਪਾਂ ਉਹ ਵੀ ਦੇਖਾਂਗੇ ਵੀ ਉਦੋਂ ਕਿਵੇਂ ਚੱਲਦਾ ਹਨਾ।
ਹਾਂਜੀ। ਜ਼ਰੂਰ ਜੀ, ਜੀ ਆਇਆਂ ਨੂੰ।
ਤੁਹਾਡਾ ਆਪਣਾ ਟਰੈਕਟਰ ਹੈ, ਤੁਹਾਡਾ ਆਪਣਾ ਘਰ ਹੈ, ਜਦੋਂ ਮਰਜ਼ੀ ਆਓ।
ਕੋਈ ਨਹੀਂ ਨਹੀਂ, ਕੋਈ ਗੱਲ ਹੀ ਨਹੀਂ ਅੰਕਲ, ਕੋਈ ਗੱਲ ਹੀ ਨਹੀਂ। ਤੇ ਸਾਨੂੰ ਦੋ ਆਗਿਆ, ਜੇ ਕੋਈ ਗੱਲਬਾਤ ਕਰਦੇ ਆ ਅੰਕਲ ਤੋਂ ਜਾਂ ਵੀਰੇ ਤੋਂ ਵੱਧ ਘੱਟ ਸ਼ਬਦ ਮੇਰੇ ਤੋਂ ਨਿਕਲਿਆ ਹੋਵੇ, ਉਹਦੇ ਲਈ ਮਾਫੀ ਆ। ਆਪਾਂ ਵੀਰਾਂ ਦਾ ਨੈਕਸਟ ਐਕਸਪੀਰੀਅੰਸ ਫਿਰ ਸ਼ੇਅਰ ਕਰਾਂਗੇ, ਜਦੋਂ ਹੁਣ ਗਾਂਹ ਆਪਾਂ ਖੇਤ ਆ ਪੱਟਣੇ ਆ, ਵਾਹੁਣੇ ਆ, ਝੋਨਾ ਲਾਉਣਾ, ਉਸ ਤੋਂ ਬਾਅਦ ਫਿਰ ਵੀਰ ਹੋਣਾ ਕੋਲ ਆਵਾਂਗੇ, ਫਿਰ ਤੁਹਾਨੂੰ ਦੱਸਾਂਗੇ ਵੀ ਉਸ ਤੋਂ ਬਾਅਦ ਇਹ ਕਿਵੇਂ। ਹੁਣ ਤੱਕ ਵੀਰ ਹੋਣੀ ਤੇ ਅੰਕਲ ਪੂਰੇ ਖੁਸ਼ ਆ। ਗਾਂਹ ਦੀ ਗੱਲਬਾਤ ਆਪਾਂ ਨਾਲੇ ਤੁਹਾਨੂੰ ਤਜਰਬਾ ਦਿਖਾਵਾਂਗੇ, ਨਾਲੇ ਗੱਲਬਾਤ ਕਰਾਂਗੇ। ਦੋ ਆਗਿਆ, ਮਿਲਦੇ ਹਾਂ ਅਗਲੀ ਵੀਡੀਓ 'ਚ। ਸਾਰੇ ਵੀਰਾਂ ਨੂੰ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।